ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਮਲੋਟ ਦੇ ਅੰਦਰ ਬਾਹਰੀ ਵਿਅਕਤੀਆਂ ਦਾ ਘੁੰਮਣ ਫਿਰਨ ਜਾਣ ਦੀ ਸਖਤ ਮਨਾਹੀ ਹੈ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੱਛਾ, ਸਰਪ੍ਰਾਈਜ਼ਿੰਗ। ਸੇਬ ਦੇ ਮੁੱਢ ਦੇ ਵਿੱਚ ਇੱਕ ਡੋਂਗਾ ਪਾ ਦਿਓ ਰੋਜ਼।
ਰੋਜ਼ ਇੱਕ ਪਾ ਦਿਓ, ਫਿਰ ਚੱਲੇਗਾ ਸਹੀ।
ਅੱਛਾ ਜੀ, ਤੇ ਕਿੰਨਾ ਚਿਰ ਪਾਉਣਾ?
ਇਹ ਤਾਂ ਇੱਦਾਂ ਨਾ, ਮਤਲਬ ਹਫ਼ਤਾ ਪਾਤਾ, ਫਿਰ ਛੱਡ ਦਿਓ, ਥੋੜ੍ਹਾ ਟਾਈਮ ਫਿਰ ਪਾ ਦਿਓ।
ਇਹ ਤੁਸੀਂ ਕਿੱਥੋਂ ਪਤਾ?
ਇਹ ਠੰਡਕ ਏਰੀਏ ਦਾ ਆ ਯਾਨੀ ਕਿ।
ਮਤਲਬ ਦਿਲ ਖੁਸ਼ ਹੋ ਜਾਂਦਾ। ਇਹੀ ਨਜ਼ਾਰੇ ਦੇਖਣ ਅਸੀਂ ਜਾਂਦੇ ਹਾਂ ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਜਾਂ ਦੇਸ਼ ਦੇ ਹੋਰ ਜਿਹੜੇ ਹਿਲ ਸਟੇਸ਼ਨ ਆ, ਹੋਰਨਾਂ ਇਲਾਕਿਆਂ 'ਚ ਜਾਂਦੇ ਹਾਂ ਆਪਾਂ। ਬਿਲਕੁਲ ਵੀ ਲੱਗਦਾ ਨਹੀਂ ਕਿ ਤੁਸੀਂ ਪੰਜਾਬ ਵਿੱਚੋਂ। ਦੇਖੋ ਲੁੱਟ ਖੋਹਾਂ ਦੀਆਂ ਵਾਰਦਾਤਾਂ ਕਿੱਦਾਂ ਦੀਆਂ ਇੱਥੇ, ਦੱਸੋ
ਇਸ ਇੱਧਰ ਉੱਪਰਲੀ ਸਾਈਡ ਜ਼ਿਆਦਾ ਗਈ ਹੈ,
ਕਿੱਥੇ?
ਇੱਧਰ ਕੋਟ ਪਟਿਆਲਾ।
ਇੱਧਰ ਆਪਣੇ ਕੋਲ ਪਟਿਆਲਾ ਜਾਂਦੀਆਂ ਨੇ।
ਖੂਹ ਤਾਂ ਸੁੱਕੇ ਹੋਏ ਲੱਗਦੇ ਆ, ਨਲਕੇ ਵੀ ਬੰਦ ਹੋ ਗਏ ਵਿਚਾਰੇ। ਇਹ ਲੱਗਦੇ ਬਦਾਮ ਜੀ ਇੱਥੇ ਹੈਂ?
ਹਾਂਜੀ ਹਾਂਜੀ, ਲੱਗਦੇ ਨੇ।
ਮੈਂ ਤਾਂ ਸੁਣਿਆ ਵੀ ਬਦਾਮ ਆਪਣੇ ਇਸ ਏਰੀਏ 'ਚ ਲੱਗਦੇ ਨਹੀਂ, ਉੱਚੇ ਏਰੀਆ 'ਚ ਲੱਗਦੇ, ਠੰਡ ਵਾਲੇ।
ਨਹੀਂ ਨਹੀਂ, ਐਵੇਂ ਪਿਛੜਿਆ ਇਲਾਕਾ ਮਤਲਬ ਸਮਝਿਆ ਜਾਂਦਾ।
ਠੀਕ ਹੈ ਜੀ।
ਅਤੇ ਸਾਡੇ ਪਿੰਡ ਦੀ ਆਬਾਦੀ ਕੁਛ ਇੱਦਾਂ ਦੀ ਹੈਗੀ ਹੈ ਕਿ ਉੱਪਰ ਟੂ ਵੀਲਰ ਵੀ ਨਹੀਂ ਜਾਂਦਾ ਘਰਾਂ ਤੱਕ।
ਜੋ ਮੈਨੂੰ ਸਥਾਨਕ ਲੋਕਾਂ ਤੋਂ ਪਤਾ ਲੱਗਾ ਕਿ ਇਸ ਟੱਬ ਨੂੰ ਲੱਗੇ ਹੋਏ ਸਿਰਫ 10 ਕੁ ਦਿਨ ਹੀ ਹੋਏ ਆ, ਹਜੇ ਪ੍ਰੋਪਰ ਸੈਟਅਪ ਨਹੀਂ ਹੋਇਆ ਤੇ ਪਰ ਕੁਝ ਕੁਝ ਜਿੱਦਾਂ ਫੰਕਸ਼ਨਿੰਗ 'ਚ ਹੈਗਾ ਹਜੇ ਇਹ। ਪੰਜਾਬ ਦੇ ਬਹੁਤ ਖੂਬਸੂਰਤ ਇਲਾਕਿਆਂ ਚੋਂ ਇਲਾਕੇ ਆਉਂਦੇ ਇਹ। ਪਾਣੀ ਦਾ ਲੈਵਲ ਕਿੰਨਾ ਆ
ਉਹ ਅਲੱਗ-ਅਲੱਗ ਜਗ੍ਹਾ 'ਤੇ ਆ ਜੀ, ਯਾਨੀ ਕਿ ਪਾਣੀ ਤਾਂ 40 ਕੁ ਫੁੱਟ ਤੋਂ ਸ਼ੁਰੂ ਹੋ ਜਾਂਦਾ।
ਹੋਏਗਾ, ਪਰ ਜੇਕਰ ਕਹਿੰਦੇ ਰਵਾਂਗੇ ਫੇਰ ਹੋਣਾ, ਜੇਕਰ ਨਹੀਂ ਜ਼ਰੂਰਤ ਕਿਸੇ ਨੇ ਕਹਿਣਾ ਨਹੀਂ ਤਾਂ ਫੇਰ ਕਿੱਥੋਂ ਹੋਣਾ। ਪਾਣੀ ਦੇ ਉੱਦਾਂ ਸੋਰਸਸ ਹੈਗੇ ਜਿੱਦਾਂ ਬੋਰ ਕੀਤਾ ਤੇ ਆਪਣੇ ਆਪ ਹੀ ਪਾਣੀ ਆਉਣ ਲੱਗ ਪਵੇ, ਜਿੱਦਾਂ ਸੁੰਬ ਕਹਿੰਦੇ ਜਾਂ ਉਹਨੂੰ, ਜਿੱਦਾਂ ਐਦਾਂ ਹੈ ਨਹੀਂ ਕਿਤੇ ਵੀ ਹੈ।
ਨਹੀਂ, ਆਪਣੇ ਆਪ ਬਾਹਰ ਨਹੀਂ ਆਉਂਦਾ। ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਆਉਂਦਾ, ਇੱਦਾਂ ਨਹੀਂ ਆ।
ਪਹਿਲੀ ਵਾਰੀ ਮੈਂ ਕਿਸੇ ਇਦਾਂ ਪਿੰਡਾਂ ਦੇ ਵਿੱਚ ਆ ਐਂਬੂਲੈਂਸ ਆਈ ਦੇਖੀ, ਪਹਿਲੀ ਵਾਰੀ ਜਦੋਂ ਘੁੰਮ ਰਿਹਾ ਆ। ਜ਼ਿਆਦਾ ਲੋਕ ਰਹਿੰਦੇ ਇੱਥੇ ਸਰਹਿੜਿਆਂ ਦੇ।
ਤਰਖਾਣਾਂ ਦੇ ਵੀ ਹੈਗੇ ਅਤੇ ਸਰੈੜਿਆਂ ਦੇ, ਅਤੇ ਚੋਹ ਦੇ ਪਰਲੇ ਪਾਸੇ ਇਹਦੇ ਮੁਹੰਮਦਨ ਹੈ।
ਅੱਛਾ ਠੀਕ ਹੈ, ਠੀਕ ਹੈ। ਅੱਛਾ
ਮਤਲਬ ਤਿੰਨ ਪਰਿਵਾਰ ਜਦੋਂ 47 ਦੇ ਵਿੱਚ ਨਾ, ਤਿੰਨ ਪਰਿਵਾਰ ਇੱਥੇ ਸਾਡੇ ਪਿੰਡ 'ਚ ਰੁਕੇ ਸੀ, ਫਿਰ ਤਿੰਨ ਤੋਂ ਅੱਗੇ ਵੱਧ ਗਏ, ਕੁਛ ਹਿਮਾਚਲ ਚੱਲ ਗਏ ਇੱਥੋਂ ਛੱਡ ਕੇ।
ਅੱਛਾ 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 ਅੱਛਾ। ਜਿਹੜੀ ਇਹ ਖੱਡ ਆ ਇਹ 12 ਮਹੀਨੇ ਵਗਦੀ ਰਹਿੰਦੀ ਆ। ਤੇ ਤੁਹਾਨੂੰ ਮੈਂ ਪਿੰਡ ਲੈ ਕੇ ਚੱਲਾਂ ਮਲੋਟ, ਤੇ ਜਿਹੜਾ ਮਲੋਟ ਪਿੰਡ ਆ ਉਹ hoshiarpur district ਵਿੱਚ ਪੈਂਦਾ ਆ। ਅੱਜ ਮੈਂ ਖਾਸ ਤੌਰ ਤੇ ਪਿੰਡ ਨੂੰ ਦੇਖਣ ਆਇਆ ਕਿਉਂਕਿ ਇੱਥੇ ਮੈਂ ਪਤਾ ਕਰਨ ਆਇਆ ਕਿ ਇਸ ਜਗ੍ਹਾ ਤੇ ਕੋਈ ਬਾਹਰੋਂ ਆ ਕੇ ਜ਼ਮੀਨ ਲੈ ਸਕਦਾ, ਪੰਜਾਬ ਦੇ ਹੋਰਨਾਂ ਇਲਾਕਿਆਂ ਦੇ ਵਿੱਚੋਂ ਆ ਕੇ ਕੋਈ ਇਸ ਜਗ੍ਹਾ ਤੇ ਜ਼ਮੀਨ ਲੈ ਸਕਦਾ ਕਿ ਨਹੀਂ ਲੈ ਸਕਦਾ। ਤੇ ਚਲੋ ਆਪਾਂ ਜਾ ਕੇ ਹੀ ਪਿੰਡ ਵਾਲਿਆਂ ਨਾਲ ਗੱਲ ਕਰਦੇ ਹਾਂ। ਦੇਖੋ ਪਿੰਡ ਦੇ ਬਾਹਰ ਬਾਹਰ ਆ ਮੈਂ, ਆਹ ਦੇਖੋ, ਲਓ ਜੀ, ਉਹ ਦੇਖੋ ਸਾਹਮਣੇ ਬਿਲਕੁਲ ਇੱਕ ਟਾਵਰ ਲੱਗਾ ਹੋਇਆ, ਮੈਨੂੰ ਲੱਗਦਾ ਲੇਟੈਸਟ ਹੀ ਲੱਗਾ ਟਾਵਰ, ਤੇ ਬਹੁਤ ਵਧੀਆ ਗੱਲ ਆ। ਇੱਥੇ ਕਨੈਕਟੀਵਿਟੀ ਦਾ ਬਹੁਤ ਇਸ਼ੂ ਸੀਗਾ। ਬਿਲਕੁਲ ਵੀ ਲੱਗਦਾ ਨਹੀਂ ਕਿ ਤੁਸੀਂ ਪੰਜਾਬ ਵਿੱਚੋਂ। ਦੇਖੋ ਮਤਲਬ ਦਿਲ ਖੁਸ਼ ਹੋ ਜਾਂਦਾ। ਇਹੀ ਨਜ਼ਾਰੇ ਦੇਖਣ ਅਸੀਂ ਜਾਂਦੇ ਹਾਂ ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਜਾਂ ਦੇਸ਼ ਦੇ ਹੋਰ ਜਿਹੜੇ ਹਿਲ ਸਟੇਸ਼ਨ ਆ, ਹੋਰਨਾਂ ਇਲਾਕਿਆਂ 'ਚ ਜਾਂਦੇ ਹਾਂ ਆਪਾਂ।
ਕੀ ਹਾਲ ਭਰਾ ਜੀ, ਹੋਰ ਸੁਣਾਓ? ਮੈਂ ਕਿਹਾ ਆਪਣੇ ਕੋਈ ਬਜ਼ੁਰਗ ਹੋਣਗੇ ਪਿੰਡ 'ਚ ਇਸ ਵੇਲੇ? ਮੈਨੂੰ ਪਤਾ ਲੱਗਾ ਵੀ ਨਗਰ ਕੀਰਤਨ ਤੇ ਗਏ ਹੋ ਆ, ਹੈ ਨਾ?
ਹੈਗਾ ਜੀ ਉਹਦਾ। ਹਾਂਜੀ।
ਕੋਈ ਹੋਰ ਜਾਣਕਾਰੀ ਵੀ ਲੈਣੀ ਸੀ ਨਾ ਪਿੰਡ ਬਾਰੇ ਮੈਂ, ਕੌਣ ਦੇਵੇਗਾ?
ਜਾਣਕਾਰੀ ਹੁਣ ਤਾਂ ਜੀ ਇੱਥੇ ਬੰਦੇ ਹੈ ਨਹੀਂ,
ਤੇ ਜਿੱਦਾਂ ਚਲੋ, ਅੱਛਾ ਦੱਸ ਦਿਓ।
ਇੱਕ ਬੰਦਾ ਹੈਗਾ ਹੋਰ, ਇੱਧਰ ਆ ਜਾਓ, ਘਰ ਹੋਣੇ ਆ। ਜਿੱਦਾਂ ਆਪਾਂ ਆਹ ਗਲੀ ਬੜੇ ਉੱਪਰ ਨੂੰ, ਇੱਥੋਂ ਉਹਨਾਂ ਦਾ ਰੇਸ਼ਮ ਸਿੰਘ, ਉਹ ਵੀ ਸਰਪੰਚ ਰਹੇ।
ਅੱਛਾ, ਕੀ ਨਾਮ ਕੀ ਹੈ ਉਹਨਾਂ ਦਾ? ਚਲੋ ਪੁੱਛੀ, ਅੱਛਾ ਪੁੱਛੀ ਉਹਨੇ ਉਹਨਾਂ ਨੂੰ। ਲਓ ਜੀ, ਪੁਰਾਣਾ ਖੂਹ ਦੇਖ ਲਓ, ਖੂਹ ਤਾਂ ਸੁੱਕੇ ਹੋਏ ਲੱਗਦੇ ਆ, ਨਲਕੇ ਵੀ ਬੰਦ ਹੋ ਗਏ ਵਿਚਾਰੇ। ਆਹ ਦੇਖੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਇਹ ਆਪਣੇ ਸਾਬਕਾ ਸਰਪੰਚ ਇੱਥੇ ਹੀ ਆ ਜੀ, ਰੇਸ਼ਮ ਸਿੰਘ?
ਹਾਂਜੀ ਹਾਂਜੀ ਹਾਂਜੀ।
ਇਹ ਤੁਸੀਂ ਹੋ ਜੀ? ਅੱਛਾ ਅੱਛਾ। ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਪੰਜਾਬ ਦੇ ਕੰਢੀ ਇਲਾਕੇ ਘੁੰਮ ਰਿਹਾ ਹਾਂ। ਸਰ ਹੁਣੀ ਦੱਸਣਗੇ। ਸਰ ਪਹਿਲਾਂ ਤਾਂ ਆਪਣਾ ਨਾਮ ਦੱਸਿਓ ਤੇ ਉਸ ਤੋਂ ਬਾਅਦ ਅਸੀਂ ਕਿਹੜੀ ਜਗ੍ਹਾ ਤੇ ਖੜੇ ਹਾਂ ਉਹਦੇ ਬਾਰੇ ਚਾਨਣਾ ਪਾਓ।
ਮੈਂ ਸਾਬਕਾ ਸਰਪੰਚ ਰੇਸ਼ਮ ਸਿੰਘ ਜੀ, ਪਿੰਡ ਮਲੋਟ, ਬਲਾਕ ਭੁੰਗਾ ਅਤੇ ਡਿਸਟ੍ਰਿਕਟ ਹੁਸ਼ਿਆਰਪੁਰ। ਸਾਡਾ ਏਰੀਆ ਇੱਦਾਂ ਦਾ ਹੈ ਕਿ ਬਹੁਤ ਜ਼ਿਆਦਾ ਪਿਛੜਿਆ ਇਲਾਕਾ ਮਤਲਬ ਸਮਝਿਆ ਜਾਂਦਾ, ਅਤੇ ਸਾਡੇ ਪਿੰਡ ਦੀ ਆਬਾਦੀ ਕੁਛ ਇੱਦਾਂ ਦੀ ਹੈਗੀ ਹੈ ਕਿ ਉੱਪਰ ਟੂ ਵੀਲਰ ਵੀ ਨਹੀਂ ਜਾਂਦਾ ਘਰਾਂ ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੁਛ ਘਰ ਆਬਾਦੀ, ਅੱਧੀ ਆਬਾਦੀ ਥੱਲੇ ਹੈ, ਅੱਧੀ ਆਬਾਦੀ ਉੱਪਰ ਪਹਾੜੀ ਏਰੀਏ 'ਚ ਹੈ, ਅਤੇ ਉਹ ਥੋੜ੍ਹਾ ਮੁਸ਼ਕਿਲ ਹੈ ਬਹੁਤ ਜ਼ਿਆਦਾ, ਅਤੇ ਵਿਕਾਸ ਦਾ ਕੰਮ ਹੋਣ ਵਾਸਤੇ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਾਤ ਹੈ।
ਅਤੇ ਐਕਸ ਆਰਮੀ ਹੈ ਮੈਂ, 98 'ਚ ਪੈਨਸ਼ਨ ਆਇਆ ਥਾ, ਉਸ ਤੋਂ ਬਾਅਦ ਮੈਂ 3 ਤੋਂ 8 ਵਜੇ ਸਰਪੰਚੀ ਕੀਤੀ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ ਚਲੋ, ਜਿੱਦਾਂ ਤੁਸੀਂ ਸਰ ਇੱਥੇ ਦੱਸ ਰਹੇ ਆ ਕਿ ਆਉਣ ਜਾਣ ਦੀ ਸਮੱਸਿਆ ਬਹੁਤ ਆ, ਰਸਤੇ ਦੀ ਸਮੱਸਿਆ ਬਹੁਤ ਆ।
ਆਉਣ ਜਾਣ ਦੀ ਸਮੱਸਿਆ ਅਤੇ ਪਹਿਲੇ ਸਿਗਨਲ ਦੀ ਵੀ ਸੀ, ਉਹ ਚਲੋ ਇਹ ਟਾਵਰ ਲੱਗ ਗਿਆ, ਹਜੇ ਤਾਂ ਥਰੂ ਤਾਂ ਨਹੀਂ ਹੋਇਆ ਅਤੇ ਉਹ ਹੋ ਜਾਏਗਾ।
ਹਾਂਜੀ,
ਅਤੇ ਰਸਤੇ ਦੀ ਜ਼ਿਆਦਾ ਸਮੱਸਿਆ ਹੈਗੀ ਹੈ ਸਾਡੇ।
ਠੀਕ ਹੈ ਜੀ। ਇਹ ਰਸਤੇ ਦੀ ਸਮੱਸਿਆ ਤਾਂ ਚਲੋ ਮੈਂ ਕਾਫੀ ਟਾਈਮ ਤੋਂ ਦੇਖਦਾ ਹੀ ਆ ਰਿਹਾ, ਕਿਉਂਕਿ ਖੱਡਾਂ ਆ, ਖੱਡਾਂ ਦੇ ਵਿੱਚੋਂ ਕੋਲ ਕੋਲ ਦੀ ਰਸਤਾ ਹੈਗਾ, ਉਹ ਵੀ ਕੱਚਾ ਆ।
ਅਤੇ ਹਾਂਜੀ ਹਾਂਜੀ। ਅੱਛਾ,
ਤੇ ਪਾਣੀ ਦੀ ਸਮੱਸਿਆ ਤਾਂ ਨਹੀਂ ਹੈ ਜੀ ਇੱਥੇ? ਜਿੱਦਾਂ ਪਾਣੀ?
ਨਹੀਂ ਪਾਣੀ ਦਾ ਚਲੋ ਪਾਣੀ ਦੀ ਸਮੱਸਿਆ ਇੱਦਾਂ ਹੈਗੀ ਹੈ ਕਿ ਉਹ ਕੁਛ ਸਰਕਾਰ ਵੱਲੋਂ ਵੀ ਕੁਛ ਪਿੰਡ ਦੇ ਫੰਡ ਦਾ ਵੀ ਪੈਸੇ ਲਾ ਕੇ ਤਾਂ ਕੋਈ ਹੈਂਡ ਪੰਪ ਵਗੈਰਾ ਲਾਤੇ ਆ।
ਠੀਕ ਹੈ ਜੀ।
ਤਾਂ ਪਾਣੀ ਦੀ ਸਮੱਸਿਆ ਤਾਂ ਤਕਰੀਬਨ 80% ਸਹੀ ਹੈ ਹੁਣ।
ਠੀਕ ਹੈ ਜੀ, ਠੀਕ ਹੈ। ਤੇ ਇੱਥੇ ਉੱਦਾਂ ਜਿਹੜਾ ਪਾਣੀ ਦਾ ਲੈਵਲ ਆ, ਜ਼ਮੀਨੀ ਪੱਧਰ, ਜ਼ਮੀਨ 'ਚ ਪਾਣੀ ਦਾ ਲੈਵਲ ਕਿੰਨਾ ਆ?
ਉਹ ਅਲੱਗ ਅਲੱਗ ਜਗ੍ਹਾ 'ਤੇ ਹੈ ਜੀ, ਯਾਨੀ ਕਿ ਪਾਣੀ ਤਾਂ 40 ਕੁ ਫੁੱਟ ਤੋਂ ਸ਼ੁਰੂ ਹੋ ਜਾਂਦਾ
ਅੱਛਾ ਜੀ।
ਇਹ ਸੇਮ ਜਿੱਦਾਂ ਹੁਣ 10 ਫੁੱਟ ਤੇ ਸਹੀ ਸਟਾਰਟ।
ਅਤੇ ਜੇ ਹਾਈਟ ਦੇ ਉੱਤੇ ਥੋੜ੍ਹਾ ਗਹਿਰਾਈ 'ਚ ਚਲ ਜਾਂਦਾ।
ਅੱਛਾ, ਠੀਕ ਹੈ ਜੀ। ਤੇ ਪਾਣੀ ਦੇ ਉੱਦਾਂ ਸੋਰਸਸ ਹੈਗੇ ਜਿੱਦਾਂ ਬੋਰ ਕੀਤਾ ਤੇ ਆਪਣੇ ਆਪ ਹੀ ਪਾਣੀ ਆਉਣ ਲੱਗ ਪਵੇ, ਜਿੱਦਾਂ ਸੁੰਬ ਕਹਿੰਦੇ ਜਾਂ ਉਹਨੂੰ ਜਿੱਦਾਂ, ਇੱਦਾਂ ਹੈ ਨਹੀਂ ਕਿਤੇ ਵੀ ਹੈ?
ਨਹੀਂ, ਆਪਣੇ ਆਪ ਬਾਹਰ ਨਹੀਂ ਆਉਂਦਾ। ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਆਉਂਦਾ, ਇੱਦਾਂ ਨਹੀਂ ਆ,
ਕਿਉਂਕਿ ਮੈਂ ਉੱਧਰ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਗਿਆ ਅਤੇ ਉੱਥੇ ਹਜੇ ਵੀ ਪਾਣੀ ਮੋਟਰਾਂ 'ਚੋਂ ਆਪੇ ਹੀ ਆਉਂਦਾ ਆ।
ਆਪੇ ਆ ਜਾਂਦਾ। ਹਾਂਜੀ, ਨਹੀਂ ਨਹੀਂ, ਇੱਧਰ ਸੇਮ ਇੱਦਾਂ ਨਹੀਂ ਆਉਂਦੀ ਹੈ।
ਹਾਂਜੀ ਹਾਂਜੀ, ਮੈਂ ਕਿਹਾ ਸ਼ਾਇਦ ਇੱਧਰ ਵੀ ਜਿੱਦਾਂ ਸੇਮ। ਅੱਛਾ ਜੀ।
ਉਹ 40 ਕੁ ਫੁੱਟ ਤੋਂ, ਯਾਨੀ ਕਿ 30-40 ਫੁੱਟ ਤੋਂ ਸ਼ੁਰੂ ਹੁੰਦਾ ਸੇਮ, ਅਤੇ 100 ਕੁ ਫੁੱਟ ਤੱਕ ਬੋਰ ਕਰਦੇ ਆ, 100 150, ਕੁਛ ਬੋਰ ਹੁਣ ਹੋਏ ਆ ਉਹ 350 ਤੱਕ ਵੀ ਚੱਲ ਗਏ।
ਠੀਕ ਹੈ ਜੀ, ਠੀਕ ਹੈ, ਠੀਕ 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 ਆ, ਠੀਕ ਹੈ ਜੀ। ਅਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਪੁੱਛਣੀ ਸੀਗੀ ਕਿ ਜਿੱਦਾਂ ਇਸ ਜਗ੍ਹਾ 'ਤੇ ਜ਼ਮੀਨ ਖਰੀਦ ਸਕਦਾ ਕੋਈ?
ਨਹੀਂ, ਜ਼ਮੀਨ ਦਾ ਇੱਦਾਂ ਕਿ ਸਾਡੇ ਪਿੰਡ ਦੇ ਵਿੱਚ ਨਾ ਇਹ 91 'ਚ ਕੰਸੋਲੀਡੇਸ਼ਨ ਸ਼ੁਰੂ ਹੋਇਆ, 97 98 ਤੱਕ ਚੱਲ ਗਿਆ, ਅਤੇ ਉਹਦੇ ਵਿੱਚ ਜ਼ਮੀਨ ਦਾ ਘੁਟਾਲਾ ਹੋ ਗਿਆ।
ਅੱਛਾ ਜੀ। ਅੱਛਾ ਜੀ।
ਪੰਚਾਇਤ ਦੀ ਜ਼ਮੀਨ ਮਾਲਕਾਂ ਦੇ ਖਾਤੇ ਪਾਤੀ ਅਤੇ ਉਹਦੀ ਡੀਸੀ ਸਾਹਿਬ ਹੁਸ਼ਿਆਰਪੁਰ ਵੱਲੋਂ ਇਨਕੁਆਇਰੀ ਵੀ ਕਰਾਈ ਗਈ ਅਤੇ ਰਿਪੋਰਟ ਵਿੱਤ ਕਮਿਸ਼ਨ ਮਾਲ ਨੂੰ ਭੇਜੀ ਗਈ, ਲੇਕਿਨ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਪਿੱਛਾ ਵੀ ਕੀਤਾ ਗਿਆ। ਵਿੱਤ ਕਮਿਸ਼ਨ ਮਾਲ ਵੀ 4 ਦੇ ਵਿੱਚ ਇੱਥੇ ਮੌਕੇ 'ਤੇ ਬੁਲਾਏ ਗਏ ਅਤੇ ਇਨਕੁਆਇਰੀ ਡਾਇਰੈਕਟਰ ਜਲੰਧਰ ਨੂੰ ਦੇ ਦਿੱਤੀ, ਲੇਕਿਨ ਉਹ ਫਿਰ ਵੀ ਉਹ ਨਹੀਂ ਗੱਲ ਬਣੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਫਿਰ ਉਹਨਾਂ ਵੱਲੋਂ ਇਹੀ ਡਿਸੀਜਨ ਦਿੱਤਾ ਗਿਆ ਕਿ ਇਹ ਤੁਸੀਂ ਕੇਸ ਹਾਈ ਕੋਰਟ 'ਚ ਲਾ ਦਿਓ ਜੀ, ਕੁਛ ਪਹਿਲੇ ਲੱਗੇ ਹੋਏ ਥੇ, ਪੁਰਾਣਾ ਚੱਲ ਰਿਹਾ ਮਾਮਲਾ ਚੱਲ ਰਿਹਾ, ਹਜੇ ਉਹਦਾ ਨਹੀਂ ਆਇਆ ਜੀ।
ਮਤਲਬ ਪੁਰਾਣਾ ਹੀ ਚੱਲ ਰਿਹਾ ਕੰਮ ਇਹ ਹੈ ਨਾ, ਅਜੇ ਤੱਕ ਕੋਈ ਰਿਜ਼ੋਲਵ ਨਹੀਂ ਹੋਇਆ।
ਜੋ ਕੇਸ ਲੱਗਿਆ ਵੀ ਪੰਚਾਇਤ ਵੱਲੋਂ, ਉਹ ਐਡਮਿਟ ਹੋ ਗਿਆ, ਉਹ 12-13 ਦੇ ਵਿੱਚ ਐਡਮਿਟ ਹੋ ਗਿਆ, ਅੱਜ ਤੱਕ ਐਡਮਿਟ ਹੀ ਚੱਲਿਆ ਉਹ।
ਅੱਛਾ ਜੀ।
ਅਤੇ
ਮਤਲਬ ਇਹਦਾ ਕਿਉਂਕਿ ਮੇਰੇ ਕਾਫੀ ਸਾਰੇ ਨਾ ਜਿਹੜੇ ਦਰਸ਼ਕ ਜੁੜੇ ਹੋਏ ਆ, ਉਹ ਪੁੱਛਦੇ ਆ ਵੀ ਆਪਾਂ ਇਸ ਜਗ੍ਹਾ 'ਤੇ ਕੋਈ ਜਿੱਦਾਂ ਜ਼ਮੀਨ ਲੈ ਸਕਦੇ ਹਾਂ।
ਹਾਂਜੀ ਹਾਂਜੀ, ਜ਼ਮੀਨ ਦੀ ਰਜਿਸਟਰੀਆਂ ਬੰਦ ਹੈਗੀਆਂ ਜੀ, ਇੰਤਕਾਲ ਬੰਦ ਹੈ। ਜਿਹੜੇ ਪਿੰਡ ਦੀਆਂ ਵਿਰਾਸਤਾਂ ਵੀ ਹੈਗੀਆਂ ਉਹਨਾਂ ਦਾ ਵੀ ਇੰਤਕਾਲ ਬੰਦ ਹੈ ਇਸ ਟਾਈਮ ਪਰ।
ਅੱਛਾ ਜੀ। ਅਤੇ ਫਿਰ ਤਾਂ ਕੁਛ ਰੇਟ ਦਾ ਪਤਾ ਵੀ ਨਹੀਂ ਹੋਏਗਾ ਹੈ ਨਾ, ਕੀ ਰੇਟ ਆ ਇੱਥੇ?
ਨਹੀਂ ਨਹੀਂ ਨਹੀਂ, ਰੇਟ ਨਹੀਂ, ਨਹੀਂ ਰੇਟ ਜੇ ਵਿਕੇਗਾ ਤਾਂ ਹੀ ਪਤਾ ਲੱਗੇਗਾ ਰੇਟ ਦਾ।
ਜਦ ਵਿਕੇਗਾ ਤਾਂ ਹੀ ਪਤਾ ਲੱਗੇਗਾ। ਹਾਂਜੀ। ਅਤੇ ਜਿਹੜੀ ਬਿਜਲੀ ਦਾ ਇੱਥੇ ਕਿੱਦਾਂ ਆ ਜੀ ਬਿਜਲੀ?
ਨਹੀਂ, ਬਿਜਲੀ ਤਾਂ ਚਲੋ ਸਹੀ ਹੈ, ਉਹ ਤਾਂ ਪੰਜਾਬ ਦਾ ਸਾਰੇ ਦਾ ਹੀ ਆ ਵੀ ਜੇ ਕੱਟ ਲੱਗਦਾ ਤਾਂ ਬਰਾਬਰ ਹੀ ਚੱਲਿਆ, ਬਿਜਲੀ ਦੀ ਨਹੀਂ ਸਮੱਸਿਆ।
ਹਾਂਜੀ। ਅੱਛਾ ਜੀ।
ਹਾਂ, ਉੱਦਾਂ ਹੈ ਕਿ ਪਹਾੜੀ ਏਰੀਆ ਹੋਣੇ ਕਰਕੇ ਦਰੱਖਤ ਤੋਂ ਉੱਤੋਂ ਹਵਾ ਚੱਲੇ ਤਾਂ ਦਰੱਖਤ ਤੋਂ ਉੱਤੋਂ ਥੋੜ੍ਹਾ ਜਿਹਾ ਡਿਲੇ ਹੋ ਜਾਂਦਾ, ਯਾਨੀ ਕਿ ਜੇ ਹਨੇਰੀ ਆਏ ਤਾਂ ਹੁਣ ਲੰਬੀਆਂ ਤਾਰਾਂ ਹੋਣੇ ਕਰਕੇ ਤਾਂ ਕਦੇ ਨਹੀਂ ਆਈ, 24 24 ਘੰਟੇ ਵੀ ਨਹੀਂ ਆਉਂਦੀ, ਕਿਉਂਕਿ ਰਸਤੇ 'ਚ ਦਰੱਖਤ ਤੋਂ ਉੱਤੇ ਡਿੱਗ ਜਾਂਦੇ, ਤਾਂ ਜਿੰਨਾ ਚਿਰ ਕਲੀਅਰ ਨਹੀਂ ਹੁੰਦੇ ਉਨਾ ਚਿਰ ਤਾਂ ਫਿਰ ਬਿਜਲੀ ਬੰਦ ਹੋ ਜਾਂਦੀ ਹੈ।
ਹਾਂਜੀ। ਹਾਂਜੀ। ਠੀਕ ਹੈ। ਠੀਕ। ਠੀਕ ਹੈ ਜੀ। ਹਾਂਜੀ ਹਾਂਜੀ। ਨਹੀਂ, ਉਹ ਗੱਲ ਸਹੀ ਤੁਹਾਡੀ, ਬਿਲਕੁਲ ਜੀ ਬਿਲਕੁਲ। ਅਤੇ ਇੱਥੇ ਜਿੱਦਾਂ ਫਸਲ ਕੋਈ ਲਗਾਉਂਦੇ ਆ ਤੁਸੀਂ ਕਿ?
ਫਸਲ ਦਾ ਇੱਦਾਂ ਹੈਗਾ ਵੀ ਫਸਲ ਦਾ ਰਾਖੀ ਤੋਂ ਬਿਨਾਂ ਫਸਲ ਨਹੀਂ ਹੈ ਜੀ।
ਅੱਛਾ ਜੀ।
ਫਸਲ ਤਾਂ ਇੱਦਾਂ ਕਿ ਹੁਣ ਸਾਰੇ ਖੇਤ ਖਿੱਲੇ ਪਏ, ਦਰੱਖਤ ਲਾ ਦਿੰਦੇ ਆ, ਬਸ ਰਾਖੀ ਕਰਕੇ ਹੀ ਹੈ।
ਅੱਛਾ ਜੀ।
ਜੇ ਕਿਸੇ ਨੂੰ 5-4 ਕੁਆਂਟਲ 10 ਕੁਆਂਟਲ ਦਾਣੇ ਕਿਸੇ ਨੇ ਲੈਣੇ ਆ, ਉਹ ਬਿਨਾਂ ਰਾਖੀ ਤੋਂ ਨਹੀਂ ਹੈ।
ਹਾਂਜੀ।
ਬਾਂਦਰ ਬਹੁਤ ਜ਼ਿਆਦਾ ਹੈ, ਸਾਂਭਰ ਬਹੁਤ ਜ਼ਿਆਦਾ ਹੈ, ਅਤੇ ਉਹ ਉਜਾੜਾ ਬਹੁਤ ਜ਼ਿਆਦਾ ਹੈ ਜਾਨਵਰਾਂ ਦਾ।
ਹਾਂਜੀ। ਉਜਾੜਾ ਬਹੁਤ ਆ ਨਾ ਅਤੇ
ਨਹੀਂ, ਮਤਲਬ ਫਸਲ ਲੈਣੀ ਇੰਨੀ ਸੌਖੀ ਜੀ, ਦਿਨ ਰਾਤ ਆ। ਹੁਣ ਵੀ ਆ ਬਾਂਦਰ ਘੁੰਮਦੇ ਪਏ ਆ, ਤੁਸੀਂ ਇੱਧਰ ਨੂੰ ਮਾਰ ਕੇ ਇੱਧਰ।
ਹਾਂਜੀ, ਮੈਂ ਦੇਖਿਆ, ਦੇਖੇ ਦੇਖੇ ਰਸਤੇ ਵਿੱਚ ਆਉਂਦੇ ਹੋਏ ਕਈ ਖੇਤਾਂ ਨੂੰ ਬਾੜਾਂ ਲਾਈਆਂ ਹੋਈਆਂ ਆ, ਮਤਲਬ ਕਿ ਰੋਕ ਲਾਈ ਹੋਈ ਕਿ ਨਾ ਕੋਈ ਅੰਦਰ ਜਾਵੇ।
ਅਤੇ ਹਾਂਜੀ ਹਾਂਜੀ ਹਾਂਜੀ, ਦੇਖੋ ਜੀ, ਜੋ ਸੈਂਚਰੀ ਦਾ ਏਰੀਆ ਹੈਗਾ ਨਾ, ਉਹ ਅੰਡਰ ਬਾਉਂਡਰੀ ਹੋਣਾ ਚਾਹੀਦਾ ਤਾਂ ਕਿ ਉਹ ਜਾਨਵਰ ਬਾਹਰ ਨੁਕਸਾਨ ਨਾ ਕਰਨ।
ਅਤੇ ਵਾਈਲਡ ਲਾਈਫ ਸੈਂਚਰੀ, ਹਾਂਜੀ ਹਾਂਜੀ ਹਾਂਜੀ। ਸੈਂਚਰੀ ਦਾ ਜਿਹੜਾ ਏਰੀਆ ਬਾਉਂਡਰੀ, ਅੰਡਰ ਬਾਉਂਡਰੀ ਹੈ ਨਹੀਂ?
ਇੱਦਾਂ ਦਾ ਕੁਛ ਹੈ ਨਹੀਂ ਹੈ, ਅੰਡਰ ਬਾਉਂਡਰੀ ਨਹੀਂ ਹੈ, ਖੁੱਲ੍ਹਾ ਏਰੀਆ ਜੀ ਉਹ।
ਅੱਛਾ ਅੱਛਾ ਅੱਛਾ। ਅੱਛਾ ਜੀ।
ਇਸ ਕਰਕੇ ਫਿਰ ਬਾਹਰ ਫਸਲ ਲੈਣੀ ਬੜੀ ਔਖੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਮੇਨ ਇੱਕ ਰੀਜ਼ਨ ਵੀ ਹੈ ਕਿ ਵੀ ਸੈਂਚੁਰੀ ਦਾ ਜਿਹੜਾ ਏਰੀਆ ਉਹ ਜੇ ਬਾਉਂਡਰੀ ਹੋਏਗੀ ਤਾਂ ਫਿਰ ਜਾਨਵਰ ਬਾਹਰ ਨਹੀਂ ਆਏਗਾ।
ਬਾਉਂਡਰੀ ਹੋ ਜਾਏਗੀ, ਬਾਹਰ ਨਹੀਂ ਆਏਗਾ।
ਹਾਂ, ਬਾਹਰ ਨਹੀਂ ਆਏਗਾ। ਸਾਂਭਰ ਵੀ ਬਹੁਤ ਹੈ, ਰਾਤ ਨੂੰ ਆਉਂਦੇ ਆ ਤਾਂ ਸੂਰ ਵੀ ਹੋ ਗਏ ਬਹੁਤ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ। ਨਹੀਂ ਚਲੋ, ਇੱਕ ਇਹ ਵੀ ਮੈਨੂੰ ਨਾ ਕਾਫੀ ਵਿਊਅਰਸ ਪੁੱਛਦੇ ਆ ਵੀ ਉੱਥੇ ਜਿੱਦਾਂ ਚਲੋ ਹੁਣ ਤਾਂ ਜ਼ਮੀਨ ਇੱਥੇ ਲੈ ਨਹੀਂ ਸਕਦੇ ਕੁਝ ਕੁ, ਇਹ ਜਿਹੜੀ ਜ਼ਮੀਨ ਤਾਂ ਹੈਗਾ ਇਹ ਕਿਹੜੇ ਏਰੀਏ ਦੇ ਵਿੱਚ ਆ? ਇਹ ਸਿਰਫ ਮੈਗਰੋਵਾਲ ਮਲੋਟ ਦੇ ਏਰੀਏ ਦੇ ਵਿੱਚ ਆ?
ਨਹੀਂ, ਮਲੋਟ ਅਲੱਗ ਹੈ, ਮੈਂਗਰੋਵਾਲ ਅਲੱਗ ਹੈ।
ਤੇ ਜ਼ਮੀਨ ਦਾ ਸਾਰੀ ਜਗ੍ਹਾ ਇਦਾਂ ਹੋਇਆ ਕਿ ਜੇ ਮੈਂ ਇੱਦਾਂ ਕੋਟ ਪਟਿਆਲਾ ਵਾਲਾ ਜਾਵਾਂਗਾ ਉੱਥੇ ਲੈ ਸਕਦੇ ਆ?
ਦੋ, ਹਾਂਜੀ, ਉੱਥੇ ਵਿਕਦੀ ਹੈ। ਇਹ ਸਾਡਾ ਘੁਟਾਲਾ ਦੋ ਪਿੰਡਾਂ ਦਾ ਹੋਇਆ ਸੀਗਾ, ਮੈਂਗਰੋਵਾਲ ਮਲੋਟ ਦਾ।
ਹਾਂਜੀ। ਅੱਛਾ ਜੀ, ਅੱਛਾ ਜੀ, ਅੱਛਾ ਅੱਛਾ।
ਅਤੇ ਮੈਂਗਰੋਵਾਲ ਦਾ ਤਾਂ ਫੈਸਲਾ ਹਾਈ ਕੋਰਟ ਤੋਂ ਹੋ ਗਿਆ, ਉਹ ਪੰਚਾਇਤ ਦੇ ਹੱਕ 'ਚ ਹੋ ਗਈ ਹੈ ਅਤੇ ਇਹਦਾ ਚੱਲਦਾ ਪਿਆ ਹੁਣ।
ਠੀਕ ਹੈ ਜੀ। ਅੱਛਾ ਜੀ। ਅੱਛਾ, ਫਿਰ ਉੱਥੇ ਲੈ ਸਕਦੇ ਆ ਨਾ ਮੈਂਗਰੋਵਾਲ ਜ਼ਮੀਨ ਵਗੈਰਾ?
ਮੈਂਗਰੋਵਾਲ 'ਚ ਹੁਣ ਹਜੇ ਤੱਕ ਤਬਦੀਲੀਆਂ ਹੋ ਰਹੀਆਂ ਹਜੇ ਤੱਕ।
ਹੋ ਰਹੀਆਂ, ਅੱਛਾ।
ਜਿਨ੍ਹਾਂ ਨੇ ਲਈ ਵੀ ਸੀਗੀ ਉਹ ਵੀ ਫਸ ਗਏ ਵਿਚਾਰੇ, ਹੁਣ ਦੇਖੋ ਕਿਆ ਬਣਦਾ ਉਹਦਾ।
ਅੱਛਾ ਅੱਛਾ ਜੀ, ਅੱਛਾ ਅੱਛਾ।
ਅਤੇ ਫਾਰਮ ਬਣਾ ਲਏ ਕਈਆਂ ਨੇ ਖਰੀਦ ਕੇ, ਉਹ ਹੈਗੀ ਪੰਚਾਇਤ ਦੀ ਹੈ, ਪੰਚਾਇਤ ਤੋਂ ਮਾਲਕੀ ਬਣੀ ਸੀ, ਲੇਕਿਨ ਇਸ ਟਾਈਮ ਪਰ ਕੋਰਟ ਨੇ ਉਹ ਪੰਚਾਇਤ ਦੇ ਹੱਕ ਵਿੱਚ ਕਰਤਾ ਕੇਸ।
ਠੀਕ ਆ। ਨਹੀਂ ਠੀਕ ਆ। ਆਪਣਾ ਨਾਮ ਭਾਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਠੀਕ ਹੈ ਜੀ। ਤੇ ਸਰ ਜਿੱਦਾਂ ਮੈਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਰੋਜ਼ਗਾਰ ਦੀ।
ਰੁਜ਼ਗਾਰ ਦੀ, ਰੁਜ਼ਗਾਰ ਦੇਖੋ ਜੀ, ਇੱਥੇ ਤਾਂ ਛੋਟ ਮੋਟੀ ਹੈਗਾ, ਕਿਸੇ ਨੇ ਕੋਈ ਕੰਮ ਕਰਾਉਣਾ ਤਾਂ ਉਹੀ ਦਿਹਾੜੀ ਹੈ।
ਅੱਛਾ ਜੀ।
ਬਾਕੀ ਤਾਂ ਜੇ ਕੋਈ ਬੱਚਾ ਪੜ੍ਹਿਆ ਵੀ ਹੈ ਤਾਂ ਉਹ ਕਿਤੇ ਪ੍ਰਾਈਵੇਟ ਜਾਂਦਾ ਤਾਂ ਹੁਸ਼ਿਆਰਪੁਰ ਹੈ, 16-17 ਕਿਲੋਮੀਟਰ ਲਾਗੇ ਕੋਈ ਹੈ ਨਹੀਂ ਸਾਧਨ।
ਹੁਸ਼ਿਆਰਪੁਰ ਲਾਗੇ ਤੋਂ ਲਾਗੇ। ਅੱਛਾ ਜੀ, ਠੀਕ ਹੈ।
ਅਤੇ ਬਾਕੀ ਹੈਲਥ ਦਾ ਨਹੀਂ ਹੈ ਕੋਈ ਵੀ ਪਿੰਡ ਦੇ ਵਿੱਚ ਸਾਧਨ।
ਹਾਂਜੀ, ਇਹ ਵੀ ਮੈਂ ਗੱਲ ਬਹੁਤ ਜ਼ਰੂਰੀ ਪੁੱਛਣੀ ਸੀ ਤੁਹਾਨੂੰ ਕਿ ਹੈਲਥ ਦਾ ਮੈਨੂੰ ਕਿਤੇ ਨਹੀਂ ਦਿਖਿਆ ਲਾਗੇ ਛਾਗੇ ਕਿ
ਹੈਲਥ ਦਾ ਹੈ ਨਹੀਂ ਜੀ, ਮੈਂਗਰੋਵਾਲ ਤੇ ਅੱਗੇ ਹੀ ਹੈ ਯਾਨੀ ਹੈਲਥ ਦਾ ਤਾਂ ਮੁਸਤਾਪੁਰ ਕਪਾਹਟ,
ਅੱਛਾ ਜੀ।
ਮੁਸਤਾਫਰ ਕਪਾਹਟ ਜਾ ਕੇ
ਠੀਕ ਆ।
ਉਹ ਵੀ ਮਤਲਬ ਕਿ RMP doctor ਹੈਗੇ ਆ ਛੋਟੇ, ਅਤੇ ਕੋਈ ਬੜਾ ਉਹ ਨਹੀਂ ਹੈ।
ਤੇ ਅੱਛਾ ਜੀ।
ਜਿਹੜਾ ਹੁਣ ਇਹਨਾਂ ਨੇ ਹੈਲਥ ਸੈਂਟਰ ਖੋਲ੍ਹਿਆ ਹੈਗਾ ਉਹ ਜ਼ਰੂਰ ਹੈ, ਉਹਦਾ ਸਿਸਟਮ ਹਜੇ ਤੱਕ ਅਸੀਂ ਦੇਖਿਆ ਨਹੀਂ ਕਿੱਦਾਂ ਦਾ।
ਹਾਂਜੀ।
ਉਹ ਵੀ ਕਪਾਹਟ ਆ ਲਾਗੇ ਪਿੰਡ ਦੇ ਇੱਥੇ।
ਅੱਛਾ ਜੀ।
ਕਪਾਹਟ
ਨਹੀਂ ਚਲੋ, ਇਹ ਮੈਂ ਮਤਲਬ ਕਿ ਵੀ ਕਾਫੀ ਨੋਟਿਸ ਕੀਤੀਆਂ ਚੀਜ਼ਾਂ, ਤੇ ਪਿਛਲੀ ਵਾਰ ਵੀ ਜਦੋਂ ਮੈਂ ਆਇਆ ਸੀ ਤਾਂ ਮੈਨੂੰ ਰਸਤੇ ਵਿੱਚ ਇੱਥੇ ਖੱਡ ਦੇ ਕੋਲ ਕਾਫੀ ਸੱਜਣ ਮਿਲੇ ਸੀਗੇ, ਉਹਨਾਂ ਨੇ ਵੀ ਮਤਲਬ ਪ੍ਰੋਬਲਮਸ ਬਾਰੇ ਦੱਸਿਆ ਸੀਗਾ।
1.5-2 ਫੁੱਟ ਤੱਕ ਹੀ।
ਕਈ ਵਾਰ ਇੱਦਾਂ ਵੀ ਹੋ ਜਾਂਦਾ ਜੀ ਸਰ, ਜਦੋਂ ਰਾਤ ਨੂੰ ਕਈ ਵਾਰ ਸਕੂਟਰ ਲੈ ਕੇ ਤੁਰੇ ਹੋਈਏ ਪਾਣੀ 'ਚ, ਉੱਪਰ ਬਾਰਿਸ਼ ਹੋ ਜਾਂਦੀ, ਆਟੋਮੈਟਿਕ ਪਾਣੀ ਆ ਜਾਂਦਾ।
ਹਾਂਜੀ ਹਾਂਜੀ,
ਕਈ ਵਾਰ ਅਸੀਂ ਨੱਠ ਕੇ ਸਕੂਟਰ ਸਾਈਡ ਨੂੰ ਕਰਕੇ ਬਚੇ।
ਇਹ ਤੁਹਾਡੀ ਗੱਲ ਬਿਲਕੁਲ ਸਹੀ ਆ, ਕਿਉਂਕਿ ਮੈਂ ਕੁਕਾਨੇਟ ਗਿਆ ਸੀ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਧਿਆਨ ਰੱਖਿਓ ਬਾਰਿਸ਼ ਆ ਗਈ ਉਹ ਆ
ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਖੱਡ ਦੇ ਵਿੱਚ ਨਿਕਲਣ ਦਾ ਟਾਈਮ ਨਹੀਂ ਮਿਲਣਾ ਤੁਹਾਨੂੰ।
ਨਹੀਂ ਮਿਲਣਾ।
ਹਾਂਜੀ।
ਹਾਂਜੀ ਹਾਂਜੀ।
ਕਹਿੰਦਾ 3 ਸਕੂਟਰ ਰੁੜ ਗਏ ਕੱਲ, 3 ਮੋਟਰਸਾਈਕਲ।
ਇੱਦਾਂ ਹੁੰਦਾ ਨਾ ਜੀ, ਮਤਲਬ ਥੱਲੇ ਬਾਰਿਸ਼ ਨਹੀਂ ਹੋਈ, ਉੱਤੇ ਪਹਾੜੀ ਉੱਤੇ ਬਾਰਿਸ਼ ਹੋ ਗਈ 2 ਕਿਲੋਮੀਟਰ 'ਤੇ
ਕੋਈ ਰਾਤ ਨੂੰ ਇੱਦਾਂ ਤੁਰਿਆ ਹੁੰਦਾ ਜੀ, ਉੱਪਰ ਬਾਰਿਸ਼ ਹੋ ਜਾਂਦੀ ਹੈ।
ਬਸ ਜੀ, ਬਸ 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 ਇਹੀ।
ਪਾਣੀ ਉੱਪਰੋਂ ਆ ਜਾਣਾ।
ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜਾਣਕਾਰੀ ਦੇਣ ਲਈ। ਠੀਕ ਆ ਜੀ, ਠੀਕ ਆ ਭਾਜੀ, ਸ਼ੁਕਰੀਆ ਜੀ ਬਹੁਤ ਬਹੁਤ ਜੀ। ਇਹ ਜਿਹੜਾ ਪੁਦੀਨਾ ਜੀ, ਇਹ ਤੁਹਾਡਾ ਦੇਸੀ ਪੁਦੀਨਾ ਇੱਥੇ?
ਦੇਸੀ ਪੁਦੀਨਾ, ਹਾਂਜੀ
ਅੱਛਾ ਜੀ, ਕਿਉਂਕਿ ਇਹਦੀ ਖੁਸ਼ਬੂ ਦੇਖੀ ਹੈ ਤਾਂ ਚਲੋ ਉਦਾਂ ਹੀ ਆ, ਪਰ ਪੱਤੇ ਵੱਡੇ ਇਹਦੇ, ਚੌੜੇ ਪੱਤੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕੋਈ ਖਾਸ ਤੁਹਾਡੇ ਇੱਥੇ ਜਿਹੜੀ ਬੂਟੀ ਤੁਸੀਂ ਆਮ ਲਾਉਂਦੇ ਹੋਵੋ, ਜਿੱਦਾਂ ਜਿਹਨੂੰ ਤੁਸੀਂ ਯੂਜ਼ ਵਿੱਚ ਵੀ ਲਿਆਉਂਦੇ ਹੋਵੋ ਆਪਣੇ ਘਰੇਲੂ ਕੁਝ ਖਾਣ ਪੀਣ ਦੇ ਬੂਟੀ ਜਾਂ ਕਹਿ ਲਓ, ਜਾਂ ਕੋਈ ਇਦਾਂ ਦੀ ਸਬਜ਼ੀ ਜਿਹੜੀ ਥੱਲੇ ਨਹੀਂ ਹੁੰਦੀ ਏਰੀਏ ਵਿੱਚ?
ਨਹੀਂ ਦੇਖੋ ਇੱਦਾਂ ਨਾ, ਜਿੱਦਾਂ ਆਹ ਕੁਆਰ ਗੰਦਲ ਲਾਈ ਹੈ, ਇਹਨੂੰ ਖਾਣਾ ਚਾਹੋ ਤਾਂ ਇਹ ਵੀ ਬਿਮਾਰੀ ਦੂਰ ਕਰਦੀ ਹੈ।
ਕਿ ਅੱਛਾ, ਅਕਵਾਰ, ਹਾਂਜੀ, ਆਪਣੀ
ਕੁਆਰ ਗੰਦਲ ਹੈ, ਐਲੋਵੇਰਾ।
ਅਲਵੇਰਾ ਕਹਿੰਦੇ।
ਐਲੋਵੇਰਾ, ਹਾਂਜੀ ਠੀਕ, ਇਹ ਖਾਂਦੇ ਵੀ ਆ ਜੀ, ਬਿਲਕੁਲ ਸਹੀ ਕਿਹਾ ਤੁਸੀਂ।
ਹਾਂਜੀ ਹਾਂਜੀ।
ਅੱਛਾ ਜੀ,
ਤੇ ਥੋੜੀ ਫਿੰਸੀ ਹੈਗੀ ਤਾਂ ਉਹਦੇ ਵੀ ਲਾ ਸਕਦੇ ਆ ਗਰਮ ਕਰਕੇ।
ਹਾਂਜੀ ਹਾਂਜੀ ਹਾਂਜੀ। ਨਹੀਂ ਠੀਕ ਆ, ਆਹ ਤਾਂ ਚਲੋ ਕੜੀ ਪੱਤਾ ਆ, ਹਨਾ।
ਹਾਂਜੀ ਹਾਂਜੀ।
ਤੇ
ਬਾਕੀ ਆਪਾਂ ਉਹ ਬਦਾਮ ਦਾ ਬੂਟਾ ਲਾਇਆ ਲੱਗਦੇ ਇਹਨੂੰ, ਪਰ ਸ਼ੰਘਾਈ ਕੀਤੀ ਸੀ ਜਰਾ।
ਕਿਹੜਾ ਜੀ?
ਆਹ ਵਾਲਾ ਬੂਟਾ ਜਿਹੜਾ ਅੱਗੇ ਨਾ ਬਦਾਮ ਦਾ।
ਅੱਛਾ ਬਦਾਮ ਆ, ਇਹ ਲੱਗਦੇ ਬਦਾਮ ਜੀ ਇੱਥੇ?
ਹਾਂਜੀ ਹਾਂਜੀ ਹਾਂਜੀ, ਲੱਗਦੇ ਆ।
ਹੈਂ, ਮੈਂ ਤਾਂ ਸੁਣਿਆ ਵੀ ਬਦਾਮ ਆਪਣੇ ਇਸ ਏਰੀਏ 'ਚ ਲੱਗਦੇ ਨਹੀਂ, ਉੱਚੇ ਏਰੀਆ 'ਚ ਲੱਗਦੇ, ਠੰਡ ਵਾਲੇ 'ਚ।
ਨਹੀਂ ਨਹੀਂ, ਐਵੇਂ ਲਗਾ ਮਤਲਬ 4-5 ਕਿੱਲੋ ਬਦਾਮ ਇਹਦੇ ਤੋਂ ਉੱਪਰ ਦੇ ਜੀ।
ਆਹ ਦੇਖੋ,
ਇਹ ਮਤਲਬ ਸੀਜ਼ਨ ਮੈਂ ਕਟਾਈ ਕੀਤੀ ਸੀ ਇਹਦੀ, ਤਾਂ ਹੁਣ ਨਵੇਂ ਮੌਲ ਆਏ ਆ।
ਆਹ ਦੇਖੋ ਜੀ, ਹੈ ਨਾ, ਕਿਆ ਬਾਤਾਂ, ਬਹੁਤ ਸੋਹਣੀ ਗੱਲ ਹੈ ਜੀ ਇਹ ਤਾਂ ਫਿਰ।
ਹਾਂਜੀ ਹਾਂਜੀ।
ਤੇ ਇਹਨਾਂ ਨੂੰ ਜਾਨਵਰ ਤਾਂ ਨਹੀਂ ਖਾਂਦੇ ਕਿਤੇ? ਹਾਂ ਦੇਖ।
ਜਾਨਵਰ ਇੱਦਾਂ ਨਾ, ਜਿੱਦਾਂ ਹੁਣ ਬਾਂਦਰ ਘੁੰਮਦੇ ਆ ਤਾਂ ਦੇਖ ਕੇ ਤੋੜ ਕੇ ਸਿੱਟ ਸਕਦੇ ਆ, ਉੱਦਾਂ ਦਾ ਖਾਣਾ ਕੀ ਹੈ ਇਹਦਾ।
ਹਾਂਜੀ। ਅੱਛਾ ਜੀ। ਨਹੀਂ ਚਲੋ ਬਹੁਤ ਸੋਹਣੀ ਗੱਲ ਹੈ ਜੀ। ਚਲੋ ਇਹ ਚੰਗਾ ਲੱਗਾ ਮੈਨੂੰ ਦੇਖ ਕੇ ਵੀ ਬਦਾਮ ਇੱਥੇ ਲੱਗਦੇ ਆ।
ਇਹ ਥੋੜ੍ਹਾ ਕਟਾਈ ਕਰਤੀ ਸੀ, ਨਹੀਂ ਤਾਂ ਬਹੁਤ ਮਤਲਬ ਭਰਿਆ ਹੋਣਾ ਸੀਗਾ।
ਅੱਛਾ ਜੇ ਜਿੱਦਾਂ ਇਹ ਮੈਂ ਆਪਣੇ ਇਲਾਕੇ ਥੱਲੇ ਲਾਵਾਂ ਜਾ ਕੇ, ਜਿੱਥੇ ਟਾਂਡੇ ਤੋਂ ਆਇਆ ਮੈਂ, ਉੱਥੇ ਵੀ ਹੋਏਗਾ ਇਹ?
ਹਾਂਜੀ, ਹੋ ਜਾਏਗਾ। ਇਹਨੂੰ ਪਿਉਂਦ ਕਰਨੀ ਪੈਂਦੀ ਹੈ ਜੀ ਬਦਾਮ ਦੀ।
ਅੱਛਾ ਜੀ,
ਜਿੱਦਾਂ ਹੁਣ ਆੜੂ ਦਾ ਬੂਟਾ, ਉਹਨੂੰ ਪਿਉਂਦ ਕਰ ਦਿੰਦੇ ਬਦਾਮ ਦੀ।
ਠੀਕ ਹੈ ਠੀਕ ਹੈ ਠੀਕ ਹੈ। ਨਹੀਂ ਚਲੋ ਇਹ ਵੀ ਬਹੁਤ ਵਧੀਆ ਜਾਣਕਾਰੀ ਪਤਾ ਲੱਗੀ।
ਹਾਂਜੀ ਹਾਂਜੀ।
ਤੇ ਆਹ ਵਾਲਾ ਜਿਹੜਾ ਬੂਟਾ ਸਾਡੇ ਘਰ ਲੱਗਾ, ਕਿਸੇ ਨੂੰ ਪਤਾ ਨਹੀਂ ਜੀ ਕਾਹਦਾ ਆ ਆਹ ਵਾਲਾ।
ਇਹ ਸ਼ੂਗਰ ਦੇ ਵਾਸਤੇ।
ਇਹ
ਇਹ ਮੈਂ ਵੀ ਸ਼ੂਗਰ ਵਾਸਤੇ ਕਹਿ ਕੇ ਲਿਆ ਸੀ, ਪਰ ਨਾਮ ਨਹੀਂ ਪਤਾ ਕਿਸੇ ਨੂੰ।
ਨਹੀਂ ਨਾ,
ਇਹਦਾ ਨਾਂ ਹੈਗਾ ਇਨਸੁਲਿਨ।
ਇਨਸੂਲਿਨ, ਇਹਦਾ ਮਤਲਬ ਉਹ ਇਨਸੂਲਿਨ ਇੱਕ ਹੋਰ ਤਰ੍ਹਾਂ ਦਾ ਵੀ, ਇਹ ਵੀ ਹੋਰ ਵੈਰਾਈਟੀ ਲੱਗਦੀ ਮੈਨੂੰ ਇਹ।
ਹਾਂਜੀ, ਕਈ ਦੇਸੀ ਪ੍ਰਕਾਰ, ਕਈ
ਚਲੋ
ਇਹਦਾ ਇੱਦਾਂ ਦਿਨ ਦੇ ਵਿੱਚ ਇੱਕ ਦੋ ਪੱਤੇ ਮਤਲਬ ਜਿੱਦਾਂ ਸ਼ੂਗਰ
ਹਾਂਜੀ,
ਖਾਲੀ ਪੇਟ ਸਵੇਰੇ ਉੱਠ ਕੇ ਖਾਓ।
ਵਾਲੇ ਆ ਉਹ ਖਾ ਲੈਂਦੇ ਆ,
ਕੌੜਾ ਹੁੰਦਾ ਇਹ,
ਹਾਂਜੀ,
ਥੋੜ੍ਹਾ ਕੜਤਣ ਹੁੰਦੀ
ਕੌੜਾ ਹੁੰਦਾ।
ਕੋੜਾ ਹੁੰਦਾ
ਹੈ ਥੋੜ੍ਹਾ।
ਹਾਂਜੀ ਹਾਂਜੀ, ਕੜੱਤਣ ਮਾਰਦਾ।
ਥੋੜਾ, ਕੜੱਤਣ ਮਾਰਦਾ।
ਹਾਂਜੀ, ਇਹ ਕਾਫੀ ਵੱਡਾ ਹੋ ਜਾਂਦਾ, ਉੱਚਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹ ਉੱਪਰ ਤੱਕ ਸੀਗਾ, ਸ਼ੰਗਾਈ ਕੀਤੀ ਸੀ ਇਹਦੀ।
ਹਾਂ, ਆਪਾਂ ਮੈਂ ਵੀ ਸ਼ੰਗਾਈ ਕੀਤੀ ਘਰੇ ਦੀ, ਇਹ ਲਾਇਆ ਸੀ ਮੈਂ ਇੱਦਾਂ ਹੀ ਨਰਸਰੀ ਤੋਂ ਲਿਆ ਕੇ ਤਾਂ, ਪਰ ਸਮਝ ਨਹੀਂ ਆਈ ਕਿਸੇ ਨੂੰ। ਲਿਆਂਦਾ ਤਾਂ ਇਨਸੂਲਿਨ ਕਹਿ ਕੇ ਹੀ ਇਹ ਆਪਣੇ ਇੱਕ।
ਇਹਦੇ ਇਹ ਪੱਤੇ ਹਲੇ ਛੋਟੇ ਆ, ਪੱਤੇ ਵੱਡੇ ਪਾਏ ਹੋਏ ਆ।
ਬੂਟੇ ਕਰਨੇ ਨੂੰ ਬੂਟੇ ਲਾਣੇ ਲੱਗ ਜਾਂਦੇ ਆ। ਸੇਬ ਦਾ ਬੂਟਾ ਲਾਇਆ, ਲੇਕਿਨ ਉਹ ਸੇਵਾ ਨਹੀਂ ਨਾ ਹੋਣੇ ਕਰਕੇ ਉਹ ਚੱਲਿਆ ਨਹੀਂ।
ਅੱਛਾ ਜੀ। ਤੇ ਉਹ ਵਾਲਾ ਸੇਬ ਦਾ ਨਾ ਕਿਹੜਾ?
ਆਹ ਵਾਲਾ, ਆਹ ਵਾਲਾ ਜਿਹੜਾ ਅੱਗੇ ਨਾ,
ਆ ਵੀ ਸੇਬ ਦਾ ਹੀ ਆ, ਆਹ ਵੀ ਨਾਲ ਹੀ।
ਅੱਛਾ ਆਹ ਵਾਲਾ ਹੈ ਨਾ।
ਇਹ ਵਾਲਾ, ਉਹ ਬਿਨਾਂ ਸੇਵਾ ਤੋਂ ਫਿਰ ਇੱਦਾਂ ਹੀ ਨਾ ਸੇਵਾ।
ਹਾਂ ਨਹੀਂ, ਸੇਵਾ ਚਾਹੀਦੀ ਹੈ ਜੀ, ਇਹ ਤਾਂ ਕੋਈ ਸ਼ੱਕ ਹੀ ਨਹੀਂ ਇਹ 'ਚ।
ਇਹਦਾ ਅਸੀਂ ਪਤਾ ਕੀਤਾ ਸੀਗਾ ਇਹਨਾਂ ਦਾ, ਜਿਹੜੇ ਠੰਡੇ ਏਰੀਏ ਵਾਲੇ, ਉਹ ਕਹਿੰਦੇ ਵੀ ਫਰਿੱਜ ਦੇ ਵਿੱਚ ਨਾ ਰੋਜ਼ਾਨਾ ਇੱਕ ਡੋਂਗਾ ਬਰਫ਼ ਦਾ ਇਹਦੇ ਮੁੱਢ 'ਚ ਪਾ ਦਿਓ, ਸੇਬ
ਕਿਹਦੇ ਜੀ?
ਇਹਦੇ ਮੁੱਲ
ਦੇ ਮੁੱਢ 'ਚ
ਸੇਬ ਦੇ ਮੁੱਢ ਦੇ ਵਿੱਚ ਇੱਕ ਡੋਂਗਾ ਪਾ ਦਿਓ ਰੋਜ਼।
ਰੋਜ਼ ਇੱਕ ਪਾ ਦਿਓ, ਫਿਰ ਚੱਲੇਗਾ ਸਹੀ।
ਅੱਛਾ ਜੀ, ਤੇ ਕਿੰਨਾ ਚਿਰ ਪਾਉਣਾ
ਇਹ ਤਾਂ ਇੱਦਾਂ ਨਾ ਮਤਲਬ ਹਫ਼ਤਾ ਪਾ ਤਾ, ਫਿਰ ਛੱਡ ਦਿਓ, ਥੋੜ੍ਹਾ ਟਾਈਮ ਫਿਰ ਪਾ ਦਿਓ।
ਇਹ ਤੁਸੀਂ ਕਿੱਥੋਂ ਪਤਾ?
ਇਹ ਠੰਡਕ ਏਰੀਏ ਦਾ, ਯਾਨੀ ਕਿ ਇਹ ਜਿੱਦਾਂ ਹੁਣ ਸ੍ਰੀਨਗਰ ਸਾਈਡ ਦੇ ਆਉਂਦੇ ਬੰਦੇ,
ਇਹ ਜਿੱਦਾਂ
ਹਾਂਜੀ ਹਾਂਜੀ ਹਾਂਜੀ, ਬਸ ਬਸ ਬਸ।
ਮਤਲਬ ਉਹ ਦੱਸਦੇ ਵੀ ਤੁਸੀਂ ਇੱਦਾਂ ਕਰੋ ਤਾਂ ਸਹੀ ਚੱਲਣਾ ਇਹ ਬੂਟਾ। ਉਹ ਚੱਲਿਆ ਵੀ ਹੈ। ਇੱਕ ਬੂਟਾ ਇੱਥੇ ਹੈਗਾ ਸਾਡੇ ਚਾਚਾ ਜੀ ਦੇ, ਉਹਨੂੰ ਲੱਗਦੇ ਆ।
ਅੱਛਾ ਜੀ, ਇਹ ਤੁਸੀਂ ਪਤਾ ਕਿੱਥੋਂ ਕੀਤਾ ਸੀ? ਉੱਧਰੋਂ ਹੀ ਸ਼੍ਰੀਨਗਰ ਵੱਲੋਂ ਕਿਤੋਂ?
ਉਹ ਆਉਂਦੇ ਆ ਨਾ ਜਿੱਦਾਂ ਹੁਣ ਆਹ ਗਰਮ ਸਮਾਨ ਸਮੂਨ ਲੈ ਕੇ, ਕੰਬਲ
ਇਹ ਉੱਧਰੋਂ ਰਾਸ਼ੇ
ਅੱਛਾ ਅੱਛਾ, ਰਾਸ਼ੇ ਰਾਸ਼ੇ ਰਾਸ਼ੇ।
ਕੁੰਬਲ ਲੈ ਕੇ
ਅੱਛਾ
ਆਉਂਦੇ ਆ ਨਾ।
ਰਾਸ਼ੇ ਆਉਂਦੇ ਆ।
ਅੱਛਾ ਅੱਛਾ, ਨਹੀਂ ਚਲੋ
ਅਸੀਂ ਇਹਨੂੰ ਬਰਫ ਪਾਈ ਦੀ, ਡੋਂਗਾ ਡੋਂਗਾ ਪਾਈ ਦਾ ਬਦਾਮ ਦੇ ਬੂਟੇ ਨੂੰ।
ਇਹ ਇਹਨੂੰ ਬਦਾਮ ਨੂੰ, ਚਲੋ ਇਹ ਵੀ ਗੱਲ ਨਵੀਂ ਪਤਾ ਲੱਗੀ ਤੁਹਾਡੇ ਕੋਲੋਂ, ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ, ਇਹ ਫਿਰ ਹੌਲੀ ਹੌਲੀ ਹੌਲੀ। ਹਾਂਜੀ ਹਾਂਜੀ,
ਠੰਡਕ ਚਾਹੀਦੀ ਨਾ ਜ਼ਿਆਦਾ
ਹਾਂਜੀ ਹਾਂਜੀ ਹਾਂਜੀ, ਨਹੀਂ ਚਲੋ ਬਹੁਤ ਚੰਗੀ ਗੱਲ, ਵਧੀਆ ਪਤਾ ਲੱਗਾ।
ਠੰਡਕ ਚਾਹੀਦੀ ਹੈ।
ਇੱਥੇ ਉੱਦਾਂ ਤੁਹਾਡਾ ਜਿਹੜੇ ਆ ਉਰੇ ਘਰ ਆ, ਇੱਥੇ ਮੈਨੂੰ ਜਿੱਦਾਂ ਪਤਾ ਲੱਗਾ ਵੀ ਤਰਖਾਣ ਬਰਾਦਰੀ ਤੇ ਜ਼ਿਆਦਾ ਲੋਕ ਰਹਿੰਦੇ ਇੱਥੇ?
ਤਰਖਾਣਾਂ ਦੇ ਵੀ ਹੈਗੇ ਅਤੇ ਸਰੈੜਿਆਂ ਦੇ, ਅਤੇ ਇਹ ਚੋਹ ਦੇ ਪਰਲੇ ਪਾਸੇ ਇਹਦੇ ਮੁਹੰਮਦਨ ਹੈ।
ਸਰਹਿੜਿਆਂ ਦੇ। ਅੱਛਾ, ਠੀਕ ਹੈ, ਠੀਕ ਹੈ। ਅੱਛਾ ਜੀ,
ਮਤਲਬ ਤਿੰਨ ਪਰਿਵਾਰ ਜਦੋਂ 47 ਦੇ ਵਿੱਚ ਨਾ ਤਿੰਨ ਪਰਿਵਾਰ ਇੱਥੇ ਸਾਡੇ ਪਿੰਡ 'ਚ ਰੁਕੇ ਸੀਗੇ, ਫਿਰ ਤਿੰਨ ਤੋਂ ਅੱਗੇ ਵੱਧ ਗਏ, ਕੁਛ ਹਿਮਾਚਲ ਚੱਲ ਗਏ ਇੱਥੋਂ ਛੱਡ ਕੇ।
ਅੱਛਾ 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 ਅੱਛਾ, ਠੀਕ ਠੀਕ ਠੀਕ। ਕਿਉਂਕਿ ਮੈਨੂੰ ਨਾ ਕਾਫੀ ਸਾਰੀਆਂ ਜਿੱਦਾਂ ਨਾ ਰਿਕੁਐਸਟ ਆਉਂਦੀਆਂ ਰਹਿੰਦੀਆਂ ਪਾਕਿਸਤਾਨ ਤੋਂ ਵੀ, ਤੇ ਕਿਉਂਕਿ ਉਹਨਾਂ ਦੇ ਪੁਰਾਣੇ ਇਲਾਕੇ ਸੀਗੇ ਇਹ, ਇੱਥੇ
ਉਹ ਤਾਂ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਪੂਰਾ ਮਤਲਬ ਮੈਗਰੋਵਾਲ ਭਰਿਆ ਹੁੰਦਾ ਸੀ। ਤੇ ਮੈਨੂੰ ਆਈਆਂ ਸੀ ਵੀ ਮੈਨੂੰ, ਹਾਂਜੀ ਹਾਂਜੀ, ਮੈਨੂੰ ਕਹਿੰਦੇ ਵੀ ਜਗ੍ਹਾ ਸਾਡੀ ਕੋਈ ਜਗ੍ਹਾ ਆ, ਉਹ ਜਗ੍ਹਾ ਲੱਭ ਕੇ ਦਿਓ ਸਾਨੂੰ।
ਹਾਂਜੀ, ਇੱਧਰ ਕੋਲ ਸਾਰੇ ਮੁਸਲਮਾਨਾਂ ਦਾ ਹੁੰਦਾ ਸੀ ਪਹਿਲੇ ਏਰੀਆ ਕਾਫੀ ਸਾਰਾ। ਅੱਛਾ ਅੱਛਾ।
ਤੇ ਉਹ ਫਿਰ ਚਲੋ ਕੋਸ਼ਿਸ਼ ਕੀਤੀ ਸੀ, ਕਈ ਜਗ੍ਹਾ ਲੱਭੀਆਂ, ਕਈ ਜਗ੍ਹਾ ਪਤਾ ਨਹੀਂ ਹੁਣ ਹੌਲੀ ਹੌਲੀ ਖਤਮ ਹੋ ਗਈਆਂ ਜਗ੍ਹਾ, ਜਿੱਦਾਂ ਮਸੀਤਾਂ
ਹਾਂਜੀ ਹਾਂਜੀ, ਇਹ ਤਾਂ ਹੈ।
ਇੱਦਾਂ ਹੀ ਤਾਂ ਖੋਲੇ ਖਾਲੇ ਢਹਿ ਗਏ, ਜਿੱਦਾਂ ਹੁਣ ਸਾਡੇ ਵੀ ਉੱਪਰ ਜੰਗਲ ਦੇ ਵਿੱਚ ਸੀਗੇ, ਪਹਿਲੇ ਉੱਪਰ ਰਹਿੰਦੇ ਹੁੰਦੇ ਸੀਗੇ, ਅਤੇ ਹੁਣ ਉਹ ਸਾਰਾ ਫਿਰ ਢਹਿ ਢੂ ਗਏ ਇੱਦਾਂ ਹੀ।
ਮਸੀਤਾਂ ਹੁੰਦੀਆਂ ਉਹਨਾਂ ਦੀਆਂ। ਹਾਂਜੀ ਹਾਂਜੀ ਹਾਂਜੀ। ਇੱਥੇ ਸਰ ਇੱਕ ਆਪਣੇ ਕਿਲ੍ਹਾ ਆ, ਮਲੋਟ ਦਾ ਕਿਲ੍ਹਾ ਕਹਿੰਦੇ ਉਹਨੂੰ।
ਹਾਂਜੀ,
ਕਿਲ੍ਹਾ ਹੈਗਾ ਢੱਡ ਗਿਆ, ਯਾਨੀ ਕਿ ਉੱਪਰ ਹੈਗਾ ਬੂਟੀ ਬਾਟੀ ਜੰਗਲ ਹੋ ਗਿਆ, ਬਹੁਤ
ਢਹਿ ਗਿਆ ਸਾਰਾ।
ਅੱਛਾ ਜੀ, ਉਹਦਾ ਮਤਲਬ ਧਿਆਨ ਨਹੀਂ ਦਿੱਤਾ ਕਿਸੇ ਨੇ, ਹਨਾ?
ਰਸਤਾ ਹੈ ਨਹੀਂ।
ਤੁਹਾਡੇ ਇੱਥੇ ਇੱਕ ਟੀਚਰ ਹੁੰਦਾ ਸੀ ਮਾਸਟਰ ਸਰਵਣ ਸਿੰਘ ਹੁੰਦੇ, ਕੀ ਨਾਮ ਹੁੰਦਾ ਸੀ?
ਹਾਂਜੀ ਹਾਂਜੀ, ਮਾਸਟਰ ਸਵਰਨ
ਸਵਰਨ ਸਿੰਘ।
ਸਵਰਨ ਸਿੰਘ, ਹੈ ਨਾ? ਉਹਨਾਂ ਦੀ ਇੱਕ ਵੀਡੀਓ ਦੇਖੀ ਸੀ।
ਉਹਨੇ ਦਿੱਤਾ ਸੀ ਵੀਡੀਓ। ਹਾਂਜੀ
ਹਾਂ, ਉਹਨਾਂ ਦੇ ਵਿੱਚ ਵੀ ਉਹ ਡਿਟੇਲ ਆ ਉਹਦੀ, ਉਹ ਦੱਸੀ ਸੀ ਉਹਨਾਂ ਨੇ। ਚਲੋ ਉਹ ਤਾਂ ਇਨਫੋਰਮੇਸ਼ਨ ਚਲੋ ਚੰਗੀ ਗੱਲ ਆ ਵੀ ਉਹ ਇੱਕ ਜਗ੍ਹਾ ਪੈ ਗਈ ਤਾਂ ਚੰਗੀ ਗੱਲ ਆ ਵੀ ਸਾਰਿਆਂ ਨੂੰ ਉੱਥੋਂ ਪਤਾ ਲੱਗ ਜਾਂਦਾ ਕੁਛ।
ਹਾਂਜੀ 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 ਹਾਂਜੀ। ਪੁਰਾਣੇ ਬਜ਼ੁਰਗਾਂ ਨੂੰ ਵੀ ਪਤਾ ਸੀਗਾ ਕੌਣ ਆਇਆ, ਉਹ ਤੋਂ ਬਾਅਦ ਕੌਣ ਆਇਆ, ਅੱਗੇ ਵਾਲਿਆਂ ਨੂੰ ਨਹੀਂ ਪਤਾ ਕੁਛ ਵੀ।
ਹਾਂਜੀ ਜੀ। ਨਹੀਂ ਨਹੀਂ, ਅੱਗੇ ਵਾਲੇ ਤਾਂ ਫਿਰ ਚਲੋ ਇੰਨਾ ਇੰਟਰਸਟਿਡ ਵੀ ਹੁੰਦੇ, ਤੁਹਾਨੂੰ ਸਹੀ ਦੱਸੀਏ।
ਹਾਂਜੀ ਹਾਂਜੀ ਹਾਂ।
ਚਲੋ ਠੀਕ ਆ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਚਲੋ
ਆ ਜਾਓ ਹੁਣ, ਮੈਨੂੰ ਇਜਾਜ਼ਤ ਦਿਓ ਜੀ, ਮੈਂ ਬਹਿਣਾ ਨਹੀਂ ਹੈਗਾ। ਨਹੀਂ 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 ਸਰ, ਸੱਚੀ ਮੇਰੀ ਗੱਲ ਮੰਨਿਓ, ਕਿਉਂਕਿ ਮੈਂ ਨਾ ਬੜੀ ਮੁਸ਼ਕਲ ਨਾਲ।
ਨਹੀਂ ਨਹੀਂ ਮਹਾਰਾਜ ਇੱਦਾਂ ਥੋੜ੍ਹੀ। ਨਹੀਂ, ਚਾਹ ਦਾ ਕੱਪ।
ਨਹੀਂ, ਚਾਹ ਮੈਂ ਪੀਣਾ ਨਹੀਂ ਜੀ, ਚਾਹ ਮੇਰਾ ਹਾਂ ਠੰਡਾ ਵੀ ਨਹੀਂ, ਠੰਡਾ ਪਾਣੀ ਦਾ ਗਲਾਸ ਪੀ ਲਿਆ, ਇੱਕ ਹੋਰ ਪਿਲਾ ਦਿਓ ਪਾਣੀ ਦਾ ਗਲਾਸ ਬਸ।
ਚਲੋ ਠੰਡਾ ਠੰਡਾ ਥੋੜ੍ਹਾ ਥੋੜ੍ਹਾ
ਇੱਕ ਭਾਜੀ ਪਾਣੀ ਦਾ ਗਲਾਸ ਪਿਲਾ ਦਿਓ ਹੋਰ ਬਸ।
ਲਿਆ ਦਿੰਦੇ ਫਿਰ।
ਇਸ ਵੇਲੇ ਪਿੰਡ ਮਲੋਟ ਦੇ ਵਿੱਚ ਆ, ਪਿੰਡ ਡਿਸਟ੍ਰਿਕਟ ਹੁਸ਼ਿਆਰਪੁਰ, ਤੇ ਆ ਤੁਸੀਂ ਦੱਸ ਰਹੇ ਵੀ ਐਂਬੂਲੈਂਸ ਆ ਰਹੀ ਆ, ਤੇ ਕਿੱਦਾਂ ਤੁਸੀਂ ਬੁਲਾਇਆ ਐਂਬੂਲੈਂਸ ਨੂੰ ਕਿ ਹਾਂ
ਹਾਂਜੀ। ਨਹੀਂ ਨਹੀਂ, ਇਹ ਸਰਕਾਰ ਵੱਲੋਂ ਆਉਂਦੀ ਜੀ ਹਫ਼ਤੇ ਬਾਅਦ ਹੀ।
ਹਫ਼ਤੇ ਬਾਅਦ ਸੰਡੇ ਤੇ ਸੰਡੇ ਆਉਣਾ ਹੀ ਹੁੰਦਾ?
ਹਾਂਜੀ, ਸੰਡੇ ਦੇ ਸੰਡੇ ਜੀ।
ਤੇ ਉਹ ਕਿੱਦਾਂ ਪਿੰਡ ਦੇ ਵਿੱਚ ਆ ਕੇ ਕਿੰਨਾ ਚਿਰ ਖੜਦੇ ਆ?
ਇੱਥੇ ਗੁਰਦੁਆਰੇ ਜਾਂਦੇ ਆ ਪਿੰਡ, ਉੱਥੇ ਅਲੋਸਮੈਂਟ ਹੋ ਜਾਂਦੀ ਗੁਰਦੁਆਰੇ ਵੀ ਐਂਬੂਲੈਂਸ ਆਉਣੀ ਆ, ਅਤੇ ਫਿਰ ਦੱਸ ਦਿੰਦੇ ਹੁੰਦੇ ਉਹ, ਜਿਨ੍ਹਾਂ ਨੇ ਦਵਾਈ ਲੈਣੀ ਫਿਰ ਟਾਈਮ ਦੇ ਦਿੰਦੇ, ਇੰਨੇ ਕੁ ਵਜੇ ਪੁੱਜ ਜਾਣੀ ਹੁੰਦੀ।
ਅੱਛਾ ਅੱਛਾ ਅੱਛਾ, ਠੀਕ ਆ। ਅੱਛਾ, ਠੀਕ ਆ, ਠੀਕ ਆ। ਇਹ ਪੰਜਾਬ ਸਰਕਾਰ ਦਾ ਉਪਰਾਲਾ ਹੈ ਇਹ ਇਸ ਵਾਰੀ ਚੱਲਿਆ ਇੱਦਾਂ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਸ ਵਾਰੀ ਚੱਲਿਆ ਜੀ।
ਅੱਛਾ ਅੱਛਾ, ਨਹੀਂ ਚਲੋ ਬਹੁਤ ਵਧੀਆ ਗੱਲ ਆ ਤਾਂ ਫਿਰ।
ਨਹੀਂ, ਅਮਰੀਕਾ ਦੀ ਸੰਸਥਾ ਉਹਦੇ ਵੱਲੋਂ ਆਉਂਦੀ ਇਹ।
ਹੋਰ ਹੋਰ ਅਮੈਰੀਕਾ ਦੀ।
ਹਾਂਜੀ,
ਅਮਰੀਕਾ ਦੀ ਸੰਸਥਾ ਭਾਜੀ, ਕੋਈ ਉਹ ਬੰਦਾ ਚਲਾਉਂਦਾ ਇਸ ਸੰਸਥਾ ਨੂੰ, ਉਹਦੇ ਵੱਲੋਂ ਭੇਜੀਆਂ ਜਾਂਦੀਆਂ ਇਹ।
ਅੱਛਾ ਜੀ। ਤੇ ਫਿਰ ਇਹਦਾ ਮਤਲਬ ਸਰਕਾਰੀ ਨਹੀਂ, ਗੈਰ ਸਰਕਾਰੀ ਹੈ ਮਤਲਬ ਹੋਇਆ ਇਹ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਜਾਣੀ ਕਿ ਉੱਦਾਂ
ਗੈਰ ਸਰਕਾਰੀ।
ਕੋਈ ਵੀ
ਗੌਰਮੈਂਟ ਵੱਲੋਂ ਅਪਰੂਵਡ ਹੈ ਇਹ।
ਉਹ ਮੈਂ ਸਮਝ ਗਿਆ, ਠੀਕ ਆ।
ਹਾਂਜੀ ਹਾਂਜੀ, ਇਹ ਸੰਸਥਾ ਵੱਲੋਂ ਚਲਾਈਆਂ ਜਾ ਰਹੀਆਂ ਇੱਕ।
ਹਾਂਜੀ ਹਾਂਜੀ।
NGO type ਆ ਨਾ, NGO।
ਹਾਂਜੀ ਹਾਂਜੀ।
Okay okay, ਨਹੀਂ ਚਲੋ ਸੋਹਣੀ ਗੱਲ ਹੈ। ਤੇ ਮਤਲਬ ਕਿ ਕਿੰਨੇ ਇਸ ਪਿੰਡ 'ਚ ਖਾਸ ਕਰਕੇ ਕਿੰਨਾ ਚਿਰ ਰੁਕਦੀ ਆ ਐਂਬੂਲੈਂਸ?
ਇਹ ਭਾਜੀ 3 ਵਜੇ ਤੱਕ ਇੱਥੇ ਹੀ ਆ ਹੁਣ।
ਚਲੋ ਇਹ ਵੀ ਬਹੁਤ ਵਧੀਆ ਗੱਲ ਆ, ਇੱਕ ਸਹੂਲਤ ਆ ਇਹ ਵੀ, ਹੈ ਨਾ ਜੀ। ਤੇ ਚਾਰਜਸ ਵਗੈਰਾ ਕੁਝ ਲੈਂਦੇ ਇਹ, ਕਿੱਦਾਂ ਫ੍ਰੀ
ਹਾਂਜੀ ਹਾਂਜੀ।
ਨਹੀਂ, ਕੁਛ ਵੀ ਨਹੀਂ ਭਾਜੀ,
ਨਹੀਂ ਨਹੀਂ, ਫਰੀ ਭਾਅ
ਆ ਸਾਰਾ?
ਫ੍ਰੀ ਆਫ ਕੋਸਟ ਹੈ ਟੋਟਲ।
ਜੀ।
ਤੇ ਮੈਡੀਸਿਨ ਵਗੈਰਾ
ਫਰੀ ਸਭ।
Free of cost.
ਜਿਹੜੀ ਦਵਾਈ ਨਾ ਮਿਲੇ ਇਹਨਾਂ ਕੋਲੋਂ ਫਿਰ ਕਿ ਲਿਖਦੇ ਹੀ ਉਹ ਜਿਹੜੀਆਂ ਹੋਣ ਉਹਨਾਂ ਕੋਲ?
ਭਾਜੀ ਲਿਖ ਕੇ ਲੈ ਜਾਣੀ ਇਹਨਾਂ ਨੇ, ਉਹ ਦੇ ਦੇਣੀ।
ਲਿਖਦੇ ਹੀ ਉਹੀ ਹੈ ਜੀ। ਚੈੱਕਅਪ ਕਰਨਾ ਨਾ ਇਹਨਾਂ ਨੇ ਜੀ, ਫਿਰ ਦਵਾਈ ਦੇ ਦਿੰਦੇ ਆ।
ਅੱਛਾ,
ਆਧਾਰ ਕਾਰਡ ਲੱਗਦਾ।
ਤੇ ਟੈਸਟ ਵੀ ਹੁੰਦੇ ਆ ਸਾਰੇ ਇੱਥੇ ਉਹਦੇ ਵਿੱਚੋਂ?
ਟੈਸਟ ਨਹੀਂ ਪਤਾ, ਟੈਸਟ ਹੁੰਦੇ?
ਨਹੀਂ, ਟੈਸਟ ਨਹੀਂ, ਟੈਸਟ ਕਰ ਦਿੰਦੇ, ਸ਼ੂਗਰ ਦਾ ਕਰ ਦਿੰਦੇ, ਥਾਇਰਾਇਡ ਦਾ ਕਰ ਦਿੰਦੇ, ਉਹ ਵੀ ਫ੍ਰੀ ਕਰ ਦਿੰਦੇ।
ਨਹੀਂ ਨਹੀਂ, ਟੈਸਟ ਨਹੀਂ ਹੁੰਦੇ।
ਚਲੋ ਇਹ ਬਹੁਤ ਵਧੀਆ ਇੱਕ ਮੈਂ ਮਤਲਬ ਚੀਜ਼ ਦੇਖੀ ਅੱਜ ਕਿ ਚਲੋ ਜਿਹੜੇ ਇਹ ਕਿੱਥੇ ਕਿੱਥੇ ਜਾਂਦੀ ਐਂਬੂਲੈਂਸ ਉੱਦਾਂ ਹੋਰ ਅੱਗੇ ਜਾਂਦੀ ਕੋਟ ਪਟਿਆਲ?
ਹਾਂਜੀ ਹਾਂਜੀ। ਹਰੇਕ ਹਰੇਕ ਪਿੰਡਾਂ 'ਚ ਜਾਂਦੀ ਜੀ,
ਹਰ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਘੁੰਮਦੀ ਇਹ।
ਨਹੀਂ ਆ ਜਿਹੜੇ ਇੱਧਰ ਭਾਜੀ ਕੋਟ ਪਟਿਆਲ ਇੱਧਰ ਪਿੰਡ ਆ
ਪੂਰੇ ਹੁਸ਼ਿਆਰਪੁਰ ਜ਼ਿਲ੍ਹਾ ਜਿੱਦਾਂ।
ਹਾਂਜੀ,
ਸਾਡੇ,
ਸਭ ਜਾਂਦੀ ਸੀ।
ਸਭ ਇੱਕ ਮਹੀਨਾ ਹੈ ਨਾ ਇਹ।
ਆ ਪੂਰੀ ਖੱਡਾਂ ਦੇ ਵਿੱਚੋਂ ਇੱਦਾਂ ਹੀ ਜਾਂਦੀ ਹੈ।
ਨਹੀਂ ਨਹੀਂ, ਖੱਡਾ ਨਹੀਂ, ਪਿੱਛੋਂ ਰਸਤੇ ਹੀ ਹੈਗੇ ਆ ਸੜਕ।
ਨਹੀਂ ਨਹੀਂ, ਉਹ ਪੱਕਾ ਰੋਡ ਗਿਆ ਉਧਰੋਂ ਸੜਕ।
ਅੱਛਾ
ਹਾਂਜੀ ਹਾਂਜੀ।
ਲਓ ਜੀ, ਇਹਨਾਂ ਨੂੰ ਇੱਧਰ ਦੀ ਆਉਣਾ।
ਹਾਂਜੀ ਹਾਂਜੀ।
ਚਲੋ ਕਰ ਦੋ। ਪਹਿਲੀ ਵਾਰੀ ਮੈਂ ਕਿਸੇ ਇਦਾਂ ਪਿੰਡਾਂ ਦੇ ਵਿੱਚ ਆ ਐਂਬੂਲੈਂਸ ਆਈ ਦੇਖੀ ਪਹਿਲੀ ਵਾਰੀ ਜਦੋਂ ਘੁੰਮ ਰਿਹਾ ਆ।
ਹਾਂਜੀ
ਮੈਨੂੰ ਨਹੀਂ ਪਤਾ ਸੀਗਾ ਵੀ ਇਹ ਕਦੋਂ ਦੀ ਚੱਲਦੀ ਆ।
ਭਾਜੀ ਨੂੰ ਹੋ ਗਿਆ ਹੁਣੇ ਸਾਲ ਹੀ ਹੋ ਗਿਆ।
ਸਾਲ ਹੋ ਗਿਆ। ਅੱਛਾ ਚਲੋ ਚਲੋ, ਬਹੁਤ ਵਧੀਆ ਲੱਗਾ ਦੇਖ ਕੇ ਇਹ ਵੀ ਗੱਲ।
ਪਰ ਇੱਕ ਮਹੀਨੇ ਮਗਰੋਂ ਆਣੀ ਇਹ, ਜਿੱਦਾਂ ਨਹੀਂ 14 ਮਗਰੋਂ, 14 ਦਿਨ ਮਗਰੋਂ।
ਨਹੀਂ ਤੂੰ ਕਹਿੰਦੇ ਹਰ ਹਫਤੇ ਆਉਂਦੀ ਹੈ? ਅੱਛਾ 14 ਦਿਨ ਮਗਰੋਂ। ਤੇ ਫਿਰ ਜਦੋਂ ਉਹ ਉਹਨਾਂ 14 ਦਿਨਾਂ ਦੇ ਵਿੱਚ ਕੋਈ ਪ੍ਰੋਬਲਮ ਹੋਈ ਕਿਸੇ ਨੂੰ, ਫਿਰ ਕਿੱਥੇ ਜਾਂਦੇ ਆ?
ਦੇਖਾ ਉੱਥੇ ਚੱਲ
ਉਹਨੇ ਟਾਈਮ ਦੀ ਭਾਈ ਦਵਾਈ ਦੇ ਕੇ ਜਾਂਦੇ ਉਸ ਬੰਦੇ।
ਨਹੀਂ ਉਹ ਠੀਕ ਆ, ਮੰਨ ਲਓ ਹੋਰ ਕਿਸੇ ਨੂੰ ਪ੍ਰੋਬਲਮ ਹੋ ਗਈ
ਇਹ ਹੁਸ਼ਿਆਰਪੁਰ ਹੋਸਪਿਟਲ।
ਉਸ ਤੋਂ ਬਾਅਦ ਹੁਸ਼ਿਆਰਪੁਰ ਹੀ ਹੈ ਜੀ, ਕੋਈ ਕ੍ਰਿਟੀਕਲ ਪ੍ਰੋਬਲਮ ਆ ਜਾਂਦੀ, ਉਸ ਤੋਂ ਬਾਅਦ ਹੁਸ਼ਿਆਰਪੁਰ ਜਾਣਾ ਪੈਂਦਾ।
ਉਹ ਤਾਂ ਫਿਰ ਚਲੋ ਘਰ।
ਜੇ ਤਾਂ ਨਾਰਮਲ ਆ ਫੇਰ ਤਾਂ ਚਲੋ ਨਾਰਮਲ ਤਾਂ ਇੱਥੇ ਹੈ, ਲੋਕਲ ਡਾਕਟਰ ਵੀ ਕਰ ਦਿੰਦੇ।
ਇਹਨਾਂ ਨੇ ਪਹਿਲਾਂ ਰੋਟੀ ਖਾਣੀ ਇਹਨਾਂ ਨੇ ਜੀ। ਹਾਂ, ਰੋਟੀ ਖਾ ਕੇ ਤਾਂ ਫੇਰ ਇਹਨਾਂ ਨੇ ਬਸ।
ਅੱਛਾ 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 ਅੱਛਾ, ਓਕੇ।
ਹਾਂਜੀ
ਇੱਥੇ ਭਰਾ ਜੀ ਇਸ ਜਗ੍ਹਾ ਦੇ ਉੱਤੇ ਤੁਸੀਂ ਜਿੱਦਾਂ ਯੰਗ ਜਨਰੇਸ਼ਨ ਆ ਤੇ ਇੱਥੇ ਜਿਹੜੇ ਪੇੜ ਪੌਦੇ ਜੜੀ ਬੂਟੀ ਹੁੰਦੀ ਉਹਦੇ ਬਾਰੇ ਕੋਈ ਗਿਆਨ ਰੱਖਦੇ ਆ?
ਹਾਂਜੀ ਹਾਂਜੀ। ਵਿੱਚ ਹੈਗੀਆਂ ਕੋਈ ਕੋਈ ਜਿਨ੍ਹਾਂ ਦਾ ਪਤਾ।
ਜਿੱਦਾਂ ਹਾਂ ਖੈਰ ਤਾਂ ਫਿਰ ਵਧੀਆ, ਖੈਰ ਬਹੁਤ ਇੱਕ
ਹਾਂਜੀ, ਕੱਥਾ ਨਿਕਲਦਾ ਉਹਦੇ ਚੋਂ,
ਕੱਥਾ ਬਣਦਾ ਉਹਨਾਂ ਦਾ।
ਬਿਲਕੁਲ ਬਿਲਕੁਲ, ਉਹ ਤਾਂ ਇੱਕ
ਉਹਦੇ ਇਕੱਠਾ ਨਿਕਲ।
ਫਾਇਦੇਮੰਦ ਚੀਜ਼ ਆ ਉਹ ਵੀ।
ਕਮਰਸ਼ੀਅਲੀ ਤੁਸੀਂ ਉਹਨੂੰ ਮਤਲਬ ਕਿ।
ਫਲਾਈ ਜਿਹੜੀ ਫਲਾਈ ਉਹਦੀ ਦਾਤਣ ਬਹੁਤ ਵਧੀਆ ਕਹਿੰਦੇ, ਬਬੂਲ
ਹਾਂਜੀ, ਦਾਤਣ ਬਹੁਤ
ਅੱਛਾ
ਉਹ ਦੰਦਾਂ ਵਾਸਤੇ ਸਹੀ ਹੈ।
ਦੰਦਾਂ ਲਈ ਬਹੁਤ ਵਧੀਆ।
ਅੱਛਾ ਅੱਛਾ, ਚਲੋ ਨਹੀਂ ਵਧੀਆ।
ਹਾਂਜੀ
ਆਹ ਤੁਹਾਡੇ ਜਿਹੜਾ ਮੂਹਰੇ ਉਹ ਖੱਡ ਵਗਦੀ ਆ, ਆਹ ਇਹਦਾ ਪਾਣੀ ਇੱਧਰ ਵੀ ਆ ਜਾਂਦਾ ਹੁੰਦਾ?
ਹਾਂਜੀ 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 ਬਈ, ਇਹ ਜਿਹੜੇ ਬਰਸਾਤ ਪੈਂਦੀ ਹੈ ਨਾ, ਇਹ ਫਿਰ ਪਾਣੀ ਦਾ ਆਹ ਜਿੰਨਾ ਤੁਸੀਂ ਦੇਖ ਲਓ, ਆਹ ਘਾਹ ਜਿੰਨਾ ਟੱਕ ਲੱਗਿਆ ਨਾ ਥੱਲੇ, ਇਹ 8 ਵਿੱਚ ਪਾਣੀ ਆਇਆ ਸੀਗਾ ਇੰਨਾ।
ਹਾਂਜੀ ਹਾਂ। ਅੱਛਾ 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 ਅੱਛਾ,
ਇਹ ਪਾਣੀ ਇੱਥੇ ਤੱਕ ਜਾਣੀ ਕਿ ਉਹ ਖੂਹ ਦੇ ਬਰਾਬਰ ਤੱਕ ਜਾਣੀ ਕਿ ਜਾ ਰਿਹਾ।
ਠੀਕ ਆ ਠੀਕ ਆ,
ਹਾਂ,
ਚਲੋ।
88 ਚ 8 ਚ ਉਹਦਾ ਤਾਂ ਹਰ ਬਰਸਾਤ ਆਉਂਦਾ ਹੀ ਜਾਂਦਾ, ਨਾਰਮਲ ਤਾਂ ਆਉਂਦਾ ਹੀ ਰਹਿੰਦਾ।
88 ਚ ਵੀ ਹੈ। ਹੁਣ ਤਾਂ ਘਟ ਗਿਆ ਪਾਣੀ ਬਹੁਤ ਜ਼ਿਆਦਾ।
ਘਰੇ
ਹੂੰ
ਉਹ ਜਾਣੀ ਕਿ ਗੇੜਾ ਮਾਰਦਾ ਖਵਾਜਾ ਜੀ 4 ਸਾਲ 5 ਸਾਲ ਬਾਅਦ ਗੇੜਾ।
ਆਹੋ ਉਹ ਨਹੀਂ ਉਹ ਤਾਂ ਹੈ ਬਿਲਕੁਲ। ਚਲੋ ਠੀਕ ਆ ਭਰਾ ਜੀ, ਫਿਰ ਤੁਹਾਡੇ ਟਾਵਰ ਦੇ ਕੋਲ ਜਾ ਕੇ ਦੇਖਦੇ ਆ।
ਤੁਸੀਂ ਕਿੱਧਰੋਂ ਆਏ ਭਾਜੀ? ਕੁਛ ਛਕਿਆ ਵੀ ਨਹੀਂ, ਮੈਂ ਤਾਂ ਕਹਿੰਦਾ ਦੁੱਧ ਕਰ ਦਿੰਦੇ ਗਰਮ।
ਨਹੀਂ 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 ਮੇਰਾ ਭਰਾ ਸੱਚੀ ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਮੈਂ ਮਤਲਬ ਕਿ ਵੀ ਕੋਈ ਹੈਜੀਟੇਸ਼ਨ ਨਹੀਂ, ਜ਼ਰੂਰਤ ਹੁੰਦੀ ਮੈਂ ਜ਼ਰੂਰ ਕਹਿ ਦੇਣਾ ਸੀ ਤੁਹਾਨੂੰ।
ਅੱਛਾ ਜੀ।
ਠੀਕ ਆ, ਸੇਬ ਮੇਰੇ ਬੈਗ 'ਚ ਪਿਆ ਆ।
ਭਰਾ ਇੰਨਾ ਘਬਰਾ ਪੈਂਦਾ, ਇੰਨੀ ਗਰਮੀ, ਤੁਸੀਂ ਇੱਥੇ ਧੁੱਪ 'ਚ ਖੜ ਗਏ ਚੜੇ।
YouTube ਤੇ ਆਣੀ ਤੁਹਾਡੀ?
YouTube ਹਾਂਜੀ।
ਹਾਂਜੀ, ਉਹਦੇ ਵੀ ਹੈਗਾ ਕੋਈ?
Jaja Vlogger, Jaja Vlogger ਜੀ।
ਜਾਜਾ।
ਜਾਜਾ ਪਿੰਡ ਆ ਮੇਰਾ, ਜਾਜਾ ਵਲੌਗਰ। ਆ ਮੁੰਡੇ ਲੱਭ ਲੈਣਾ, ਮੁੰਡਿਆਂ ਨੇ ਬੜੀ ਛੇਤੀ ਲੱਭ ਲੈਂਦੇ ਅੱਜ ਕੱਲ੍ਹ ਮੁੰਡੇ।
ਜਾਜਾ ਬਲੋ।
ਆ ਜੱਟ ਨਾਲ ਲੱਭ ਲੈਣਾ ਜੀ।
ਹਾਂ ਚਲੋ, ਆਪਣਾ ਨਾਮ ਦੱਸੋ ਯਾਰ ਪਹਿਲਾਂ।
ਜੱਟ ਆ।
ਮੇਰਾ ਭਾਈ ਕਰਨਦੀਪ ਸਿੰਘ।
ਕਰਨਦੀਪ, ਤੁਹਾਡਾ ਜੀ?
ਮੇਰਾ ਰਣਜੋਤ ਸਿੰਘ।
ਰਣਜੋਤ ਸਿੰਘ। ਤੁਹਾਡਾ ਭਰਾ ਜੀ?
ਵਿਸ਼ਾਲ ਸਿੰਘ ਜੀ।
ਵਿਸ਼ਾਲ ਸਿੰਘ। ਚਲੋ ਠੀਕ ਆ ਭਰਾ ਜੀ, ਬਹੁਤ ਚੰਗਾ ਲੱਗਾ ਮਿਲ ਕੇ।
ਠੀਕ ਹੈ ਭਾਜੀ। ਹਾਂਜੀ।
ਤੁਹਾਡੇ ਵਰਗੇ ਸਿਆਣੇ ਬੰਦੇ ਦੀ ਬਹੁਤ ਜ਼ਰੂਰਤ ਆ ਇਸ ਵੇਲੇ ਪੰਜਾਬ ਨੂੰ।
ਸਾਡਾ ਰਸਤਾ ਬਣ ਜਾਵੇ, ਬਾਕੀ ਤਾਂ ਕੋਈ
ਰਸਤਾ ਬਣ ਜਾਣਾ ਜੀ, ਬਣ ਜਾਣਾ, ਹੌਲੀ ਹੌਲੀ ਚੀਜ਼ਾਂ ਹੁੰਦੀਆਂ ਹੁੰਦੀਆਂ ਬਣੇਗਾ ਰਸਤਾ
ਹੋ ਗਿਆ ਬੰਦ ਸਾਰਾ ਜੀ।
ਹੋਊਗਾ ਡਿਵੈਲਪ ਹੌਲੀ ਹੌਲੀ।
ਹੋਏਗਾ। ਪਰ ਜੇਕਰ ਕਹਿੰਦੇ ਰਵਾਂਗੇ ਫੇਰ ਹੋਣਾ, ਜੇਕਰ ਨਹੀਂ ਜ਼ਰੂਰਤ ਕਿਸੇ ਨੇ ਕਹਿਣਾ ਨਹੀਂ ਤਾਂ ਫੇਰ ਕਿੱਥੋਂ ਹੋਣਾ। ਇਹੀ ਜਗ੍ਹਾ ਉੱਦਾਂ ਵੈਸੇ ਮੈਂ ਕਾਫੀ ਗੱਲਾਂ ਕੀਤੀਆਂ ਪਹਿਲਾਂ, ਇਹੀ ਜਗ੍ਹਾ ਜੇ ਹਿਮਾਚਲ 'ਚ ਹੁੰਦੀ ਆ ਹੁਣ ਤੱਕ ਰਸਤੇ ਬਣੇ ਹੋਣੇ ਸੀ।
ਬਣੇ ਹੋਣੇ
ਬਿਲਕੁਲ।
ਬਣੇ।
ਸਾਰੇ ਇਹ ਕਹਿੰਦੇ ਆ ਇੱਥੇ ਵੀ।
ਹਿਮਾਚਲ ਤਾਂ ਬਹੁਤ ਸਹੂਲਤਾਂ,
ਹਾਂਜੀ, ਤੇ ਕਿਉਂਕਿ ਉਹ ਉੱਥੇ ਸਾਰਾ ਹੈ ਹੀ ਪਹਾੜੀ, ਤੇ ਪਹਾੜੀ ਕਰਕੇ ਉਹਨਾਂ ਨੂੰ ਫਿਰ ਬਣਾਉਣਾ ਹੀ ਪੈਂਦਾ, ਉਹਨਾਂ ਨੇ ਡਿਵੈਲਪ ਕੀਤਾ ਉਹ।
ਇੱਥੇ ਤਾਂ ਪੰਜਾਬ ਤਾਂ ਰਸਤੇ ਬਹੁਤ ਵਧੀਆ ਉਹਨਾਂ ਦੇ।
ਨਹੀਂ ਉਹੀ ਮੈਂ ਕਹਿੰਦਾ ਰਸਤੇ ਬਹੁਤ ਸੋਹਣੇ ਆ ਜੀ।
ਕਦੇ ਰੋਜ਼
ਲੁੱਟ ਖੋਹਾਂ ਦੀਆਂ ਵਾਰਦਾਤਾਂ ਕਿੱਦਾਂ ਦੀਆਂ ਇੱਥੇ ਦੱਸੋ?
ਇਸ ਇੱਧਰ ਉੱਪਰਲੀ ਸਾਈਡ ਜ਼ਿਆਦਾ ਗਈ,
ਕਿੱਥੇ?
ਇਧਰ ਕੋਟ ਪਟਿਆਲਾ।
ਇੱਧਰ ਆਪਣੇ ਕੋਲ ਪਟਿਆਲਾ ਜਾਂਦੀਆਂ ਨੂੰ।
ਨਹੀਂ ਨਹੀਂ ਹੈਗੀਆਂ, ਮੈਂਗਰ ਮੁਸਤਫਾ ਕਪਾੜ
ਇਹ ਇੱਥੇ
ਜਿੱਥੇ ਕਿ ਸੁਨਸਾਨ ਜਿਹਾ ਏਰੀਆ ਪੈ ਜਾਂਦਾ ਥੋੜਾ ਕੁ।
ਹੁੰਦੀਆਂ ਆ।
ਉਹ ਤਾਂ ਇਦਾਂ ਨੇ ਵੀ ਜਿੱਦਾਂ ਰਾਤ ਜੀ ਹੋ ਗਈ, ਆਪਣੇ ਥੋੜਾ ਜਿੱਦਾਂ ਦਿਨ ਟੱਪ ਗਿਆ, ਰਾਤ ਜੀ ਹੋ ਗਈ, ਫੇਰ ਡਰ ਆ।
ਅੱਛਾ ਹਾਂ, ਤੇ ਜਿੱਦਾਂ ਹੁਣ ਤੁਸੀਂ ਇੱਥੇ ਰਹਿੰਦੇ ਆ ਤੁਹਾਨੂੰ ਪਤਾ ਹੀ ਹੋਣਾ, ਲੋਕਲੀ ਇੱਥੇ ਦੇ ਬੰਦੇ ਹੁੰਦੇ ਹੋਣੇ ਜਿਹੜੇ ਆਹ ਨਸ਼ੇੜੀ ਵਗੈਰਾ ਜਾਂ ਕੁਛ ਇਹੀ ਹੋਣੇ ਆ ਤੁਹਾਨੂੰ ਤਾਂ।
ਉਹ ਇਦਾਂ ਹੀ ਜਿਹੜਾ ਚਿੱਟਾ ਨਸ਼ਾ ਕਰਦੇ ਨਾ,
ਹਾਂਜੀ ਹਾਂਜੀ ਹਾਂਜੀ।
ਹਾਂ
ਇਹ ਬਸ ਉਹਨਾਂ ਦਾ ਕੰਮ ਹੀ ਹੈ।
ਸਾਡੇ ਇਹਨਾਂ ਗੱਲਾਂ ਆਰਾਮ ਹੈ ਇੱਥੇ ਜਰਾ,
ਉਹੀ ਨਾ, ਉਹ ਤਾਂ ਇੱਥੇ ਟਾਵੇਂ ਟਾਵੇਂ ਹੀ ਹੁੰਦੇ ਆ ਬੰਦੇ ਤਾਂ ਉਹ।
ਇੱਥੇ ਤਾਂ ਆਰਾਮ ਹੈ, ਇਹਨਾਂ ਗੱਲਾਂ ਦਾ ਆਰਾਮ ਹੈ। ਇਹਦੇ ਨਹੀਂ ਏਦਾਂ ਜੇ ਛੱਡ ਕੇ ਚੱਲ ਜਾ ਤਾਂ ਵੀ ਕੋਈ ਸਮਾਨ ਦਾ ਇੰਨਾ ਡਰ ਨਹੀਂ ਸਾਨੂੰ, ਇਹ ਹੈ।
ਹਾਂ
ਤੇ ਜਿੱਦਾਂ ਬਾਈਕ ਖੜੀ ਹੈ ਸਾਡੀ ਬਾਹਰ, ਇਹਦੀ ਚਾਬੀ ਵਿੱਚ ਵੀ ਰਹਿ ਗਈ ਰਾਤ ਨੂੰ, ਕੋਈ ਡਰ ਨਹੀਂ।
ਇੱਦਾਂ ਦਾ ਪੁਰਾਣਾ ਸਾਡੇ ਉੱਥੇ ਹੁੰਦਾ ਸੀ, ਮੇਰਾ ਸਾਈਕਲ ਦੁਕਾਨ 'ਤੇ ਗਿਆ ਪਿੰਡ 'ਚ ਹੀ, 10 ਕੁ ਵਜੇ ਗਿਆ ਸਵੇਰੇ, ਤਾਂ ਸ਼ਾਮ ਨੂੰ ਯਾਦ ਆਇਆ ਸਾਈਕਲ ਰਹਿ ਗਿਆ ਮੇਰਾ। ਜਿਹੜੇ ਫਾਦਰ ਸਾਹਿਬ ਨੇ ਪੁੱਛਿਆ ਯਾਰ ਉਹ ਸਾਈਕਲ ਕਿੱਥੇ ਆ, ਉਹ ਉੱਥੇ ਰਹਿ ਗਿਆ, ਉੱਥੇ ਖੜਾ ਸ਼ਾਮ ਨੂੰ।
ਹਾਂਜੀ।
ਹੁਣ ਤਾਂ ਉਹ ਕੀ ਹੁੰਦਾ, ਉਹ ਹੁਣ ਉਹੀ ਗੱਲ, ਖੇਤਾਂ ਦੇ ਵਿੱਚ ਮੇਰੇ ਫਾਦਰ ਸਾਹਿਬ ਸੀਗੇ ਤੇ ਨਾਲ ਹੀ ਇੱਕ ਹੋਰ ਖੇਤ ਸੀਗੇ, ਉਹ ਆਪਣੇ ਪੱਠੇ ਲੈਣ ਗਿਆ ਸਾਈਕਲ ਰੱਖ ਕੇ, ਤਾਂ ਮੋਟਰਸਾਈਕਲ ਤੇ ਆਏ ਮੁੰਡੇ ਦੋ, ਸਾਈਕਲ ਚੱਕਿਆ ਵਿੱਚ ਰੱਖ ਕੇ ਲੈ ਗਏ। ਚਲੋ ਭਰਾ ਜੀ ਠੀਕ ਆ ਜੀ, ਮਾਤਾ ਜੀ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਨੰਬਰ ਦੇ ਦਿੱਤਾ ਤੁਹਾਨੂੰ ਤੇ ਟੱਚ 'ਚ ਰਹੋ WhatsApp ਵਗੈਰਾ ਤੇ ਹੈ। ਓਕੇ ਚੰਗਾ। ਟਾਵਰ ਨੂੰ ਲੱਗੇ ਸਿਰਫ ਹੋਏ ਕਹਿੰਦੇ 10 ਦਿਨ, ਤੇ ਆਹ ਤੁਹਾਨੂੰ ਦਿਖਾਉਨੇ ਆ ਜੀ, ਦੇਖੋ ਉਹ ਮਲੋਟ ਪਿੰਡ ਆ ਜਿੱਧਰੋਂ ਮੈਂ ਆਇਆ, ਸਾਹਮਣੇ ਉਹ ਇਧਰੋਂ ਆ, ਬਸ ਮੈਂ ਟਾਵਰ ਦੇਖਣ ਹੀ ਆਇਆ। ਵਾਹ, ਇਸ ਜਗ੍ਹਾ ਤੇ ਜਿਹੜੇ ਲੋਕਾਂ ਨੂੰ ਪ੍ਰੋਬਲਮ ਸੀ ਮੋਬਾਈਲ ਸਿਗਨਲਸ ਦੀ, ਕੋਈ ਟਾਵਰ ਨਹੀਂ ਸੀ ਤੇ ਉਸ ਕਰਕੇ ਮਤਲਬ ਲੋਕ ਕਾਫੀ ਇੰਪੈਕਟ ਹੁੰਦੇ ਸੀਗੇ, ਕਮਿਊਨੀਕੇਸ਼ਨ ਜਿਹੜੀ ਸੀਗੀ ਉਹ ਔਖੀ ਹੁੰਦੀ ਸੀ। ਤੇ ਇਸ ਕਰਕੇ ਮੈਂ ਜਿੱਦਾਂ ਹੀ ਇਸ ਪਿੰਡ ਵਿੱਚ ਦਾਖਲ ਹੋਇਆ ਤਾਂ ਮੈਨੂੰ ਦੂਰੋਂ ਹੀ ਟਾਵਰ ਦਿਖ ਗਿਆ, ਜੋ ਕਿ ਬਿਲਕੁਲ ਨਵਾਂ ਟਾਵਰ ਲੱਗਾ ਹੋਇਆ। ਦੇਖੋ ਮੇਰੀ ਬੈਕ ਸਾਈਡ ਤੇ ਆ ਦੇਖੋ, ਜੋ ਮੈਨੂੰ ਸਥਾਨਕ ਲੋਕਾਂ ਤੋਂ ਪਤਾ ਲੱਗਾ ਕਿ ਇਸ ਟਾਵਰ ਨੂੰ ਲੱਗੇ ਹੋਏ ਸਿਰਫ 10 ਕੁ ਦਿਨ ਹੀ ਹੋਏ ਆ, ਹਜੇ ਪ੍ਰੋਪਰ ਸੈਟਅਪ ਨਹੀਂ ਹੋਇਆ ਤੇ ਪਰ ਕੁਝ ਕੁਝ ਜਿੱਦਾਂ ਫੰਕਸ਼ਨਿੰਗ 'ਚ ਹੈਗਾ ਹਜੇ। ਇਹ ਆ ਸੋਲਰ ਪੈਨਲ ਲੱਗੇ ਆ ਤੇ ਬਹੁਤ ਵਧੀਆ ਲੱਗਾ ਮੈਨੂੰ ਦੇਖੋ। ਤੇ ਚਲੋ ਇੱਕ ਡਿਵੈਲਪਮੈਂਟ ਹੋਈ ਇਸ ਜਗ੍ਹਾ ਤੇ, ਲੋਕ ਕਮਿਊਨੀਕੇਸ਼ਨ ਲਈ ਲੋਕਾਂ ਨੂੰ ਮਤਲਬ ਕਿ ਦਿੱਕਤ ਨਹੀਂ ਹੋਏਗੀ ਹੁਣ। ਤੇ ਇਦਾਂ ਦੀਆਂ ਡਿਵੈਲਪਮੈਂਟਾਂ ਹੋਣੀਆਂ ਚਾਹੀਦੀਆਂ ਆ, ਬਹੁਤ ਵਧੀਆ ਗੱਲ ਆ। ਤੇ ਲੋਕਾਂ ਨੂੰ ਉੱਦਾਂ ਵੈਸੇ ਇੱਥੇ ਆਉਣ ਜਾਣ ਦੀ ਦਿੱਕਤ ਆ, ਰਸਤੇ ਦੀ ਪ੍ਰੋਬਲਮ ਆ। ਤੇ ਚਲੋ ਜਿੱਦਾਂ ਇਹ ਡਿਵੈਲਪਮੈਂਟ ਹੋਈ ਆ, ਕੁਛ ਹੋਰ ਵੀ ਡਿਵੈਲਪਮੈਂਟ ਹੋਏਗੀ ਜੋ ਰੋਡ ਦੀ ਆ, ਹੋਰ ਬਾਕੀ ਕੁਛ ਜਿੱਦਾਂ ਮੈਡੀਕਲ ਸਹੂਲਤਾਂ ਦੀ ਆ, ਤੇ ਉਹਨਾਂ ਬਾਰੇ ਵੀ ਕੁਝ ਡਿਵੈਲਪਮੈਂਟ ਜ਼ਰੂਰ ਹੋਏਗੀ ਮੈਨੂੰ ਲੱਗ ਰਿਹਾ। ਤੇ ਚਲੋ ਉਹ ਸਾਹਮਣੇ ਤੁਸੀਂ ਦੇਖ ਪਾ ਰਹੇ ਹੋ, ਉਹ ਖੱਡ ਆ ਸਾਰੀ, ਉਹ ਉਹਦੇ ਉਹ ਉੱਧਰ ਸਾਹਮਣੇ, ਜਿੱਦਾਂ ਕਿ 12 ਮਹੀਨੇ ਪਾਣੀ ਵਗਦਾ ਰਹਿੰਦਾ ਇਸ ਖੱਡ ਚੋਂ। ਤੇ ਤੁਹਾਨੂੰ ਥੋੜ੍ਹਾ ਜਿਹਾ ਉੱਪਰ ਜਾ ਕੇ ਦਿਖਾਉਂਦੇ ਆ। ਆਹ ਦੇਖੋ, ਥੋੜ੍ਹਾ ਜਿਹਾ ਖਤਰਨਾਕ ਆ, ਮਿੱਟੀ ਪੱਟ ਹੋਈ ਉਹ ਆ। ਆਹ ਦੇਖੋ ਤੇਰੀ, ਓਹੋ ਵਾਓ। ਲਓ ਜੀ, ਇੱਥੇ ਖਾ ਜੰਨੇ ਆ। ਬਿਲਕੁਲ ਪਹਾੜੀ ਦੀ ਚੋਟੀ ਤੇ ਚੜ੍ਹ ਰਿਹਾ ਮੈਂ। ਇੱਥੋਂ ਤੁਹਾਨੂੰ ਦਿਖਾਉਂਦੇ ਆ ਨਜ਼ਾਰਾ, ਦ੍ਰਿਸ਼। ਆਹ ਦੇਖੋ, ਆਹ ਦੇਖੋ, ਆਹ ਜਿਹੜਾ ਤੁਹਾਨੂੰ ਟਾਵਰ ਦਿਖਾ ਰਿਹਾ ਸੀ ਮੈਂ, ਤੇ ਆਸ-ਪਾਸ ਦੇ ਪਹਾੜ। ਤੇ ਆਹ ਦੇਖੋ ਥੱਲੇ ਜਿਹੜੀ ਖੱਡ ਆ, ਆਹ ਲਓ ਜੀ। ਤੇ ਇੱਧਰ ਸਾਹਮਣੇ ਹੈਗਾ ਮਲੋਟ ਵਿਲੇਜ। ਵੈਸੇ ਤਾਂ ਵਿਲੇਜ ਜਿਹੜਾ ਆ ਉਹ ਫੈਲਿਆ ਹੋਇਆ ਆਲੇ ਦੁਆਲੇ। ਆ ਵੀ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਇਸ ਬਿਲਡਿੰਗ ਦੀ ਬੈਕ ਸਾਈਡ ਤੇ ਵੀ ਕੁਝ ਘਰ ਹੈਗੇ ਆ, ਟਾਵਰ ਦੀ ਬੈਕ ਸਾਈਡ ਤੇ। ਤੇ ਇਹ ਕਾਫੀ ਮਲੋਟ ਕਾਫੀ ਫੈਲਿਆ ਹੋਇਆ, ਸਕੈਟਰਡ ਆ। ਕੁਛ ਕੁ ਘਰ ਇੱਥੇ ਆ, ਕੁਛ ਕੁ ਘਰ ਇਸ ਜਗ੍ਹਾ ਤੇ ਆ, ਕੁਛ ਘਰ ਅੱਗੇ ਜਾ ਕੇ ਆ, ਕੁਛ ਘਰ, ਤੇ ਇਸੇ ਤਰ੍ਹਾਂ ਹੀ ਸਕੈਟਰਡ ਹੈਗਾ ਇਹ। ਤੇ ਆ ਦੇਖੋ, ਤੇ ਪਲੀਜ਼ ਬਣੇ ਰਹੋ ਮੇਰੇ ਨਾਲ, ਤੇ ਤੁਹਾਨੂੰ ਚਲੋ ਅੱਗੇ ਲੈ ਕੇ ਚੱਲਦੇ। ਕਿੰਨਾ ਵਧੀਆ ਘਰ ਆ ਸਾਹਮਣੇ ਦੇਖੋ। ਓਹੋ, ਇੱਥੋਂ ਭਰਾ ਜੀ ਕਹਿ ਰਹੇ ਸੀਗੇ ਵੀ ਆਹ ਸਲੈਬ ਤੋਂ ਟੱਪ ਕੇ ਅੱਗੇ ਉਹ ਰਸਤਾ ਚਾਲੂ ਹੁੰਦਾ ਉਹ। ਚਲੋ ਦੇਖਦੇ ਹਾਂ ਕਿ ਕਿਹੜਾ ਜਾਂਦਾ ਅੱਗੇ ਨੂੰ ਰਸਤਾ ਕੋਟ ਪਟਿਆਲ ਨੂੰ। ਆਹ ਆਇਆ ਜੀ ਰਸਤਾ ਮੈਨੂੰ ਲੱਗਦਾ, ਆਹ ਦੇ ਇੱਥੇ ਕੁਝ ਲਿਖਿਆ ਵੀ ਸੀਗਾ ਜਿਹੜਾ ਕਿ ਮੈਂ ਪੜ੍ਹਿਆ ਨਹੀਂ। ਓਕੇ, ਆਹ ਵਾਲਾ ਰਸਤਾ ਜਾਂਦਾ। ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਮਲੋਟ ਦੇ ਅੰਦਰ ਬਾਹਰੀ ਵਿਅਕਤੀਆਂ ਦਾ ਘੁੰਮਣ ਫਿਰਨ ਜਾਣ ਦੀ ਸਖਤ ਮਨਾਹੀ ਹੈ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੱਛਾ, ਸਰਪ੍ਰਾਈਜ਼ਿੰਗ। ਪਿੰਡ ਮਲੋਟ ਤੋਂ ਅੱਗੇ ਮੈਂ ਕੋਟ ਪਟਿਆਲ ਵੱਲ ਨੂੰ ਜਾ ਰਿਹਾ। ਇਸ ਰਸਤੇ ਥਾਣੀ ਮੈਂ ਫਸਟ ਟਾਈਮ ਜਾ ਰਿਹਾ ਹਾਂ ਤੇ ਦੇਖੋ ਆਸ-ਪਾਸ ਦੇ ਨਜ਼ਾਰੇ ਦੇਖੋ, ਪਹਾੜਾਂ ਦੇ ਵਿੱਚੋਂ ਦੀ ਰਸਤਾ ਜਾ ਰਿਹਾ ਇਹ ਤੇ ਬਹੁਤ ਤਰ੍ਹਾਂ ਤਰ੍ਹਾਂ ਦੀ ਜੰਗਲੀ ਬੂਟੀ, ਜੰਗਲੀ ਪੇੜ ਪੌਦਿਆਂ ਦੇ ਵਿੱਚੋਂ ਦੀ ਹੁੰਦਾ ਹੋਇਆ ਜਾ ਰਿਹਾ ਮੈਂ। ਤੇ ਕੁਝ ਕੁਝ ਮੇਰੀ ਪਛਾਣ ਚ ਆ ਰਹੇ ਆ ਬੂਟੇ, ਕੜੀ ਪੱਤਾ ਆ ਤੇ ਇਸ ਤੋਂ ਬਾਅਦ ਬੇਰੀਆਂ ਆ ਤੇ ਉਸ ਤੋਂ ਬਾਅਦ ਕੁਝ ਕੁ ਬੂਟੀ ਲੱਗ ਰਹੀ ਜਿਹਨੂੰ ਕਿ ਆਪਾਂ ਚੁੜੈਲ ਬੂਟੀ ਵੀ ਕਹਿੰਦੇ ਆ। ਇਸ ਏਰੀਏ 'ਚ ਬਹੁਤ ਪਾਈ ਜਾਂਦੀ ਚੁੜੈਲ ਬੂਟੀ। ਤੇ ਮੈਨੂੰ ਜ਼ਰੂਰ ਦੱਸਿਓ ਕਿਹਦਾ ਪਿੰਡ ਆ, ਜੇ ਕੋਈ ਇਸ ਜਗ੍ਹਾ ਤੇ ਰਹਿ ਰਿਹਾ। ਜਿੱਦਾਂ ਹੁਣ ਮੈਗਰੋਵਾਲ ਤੋਂ ਹੁੰਦਾ ਆਇਆ ਮੈਂ ਮਲੋਟ, ਤੇ ਕੋਈ ਵੀ ਮਲੋਟ ਤੋਂ ਹੋਵੇ ਤੇ ਮੈਨੂੰ ਜ਼ਰੂਰ ਦੱਸੇ। ਆਹ ਦੇਖੋ ਜੀ, ਆਹ ਦੇਖੋ, ਤੁਹਾਨੂੰ ਮੈਂ ਦਿਖਾਵਾਂ।